Amritsar Kesari page ਦੇਖਣ ਵਾਲੇ ਸਾਰੇ ਦੋਸਤਾਂ ਦਾ ਸਵਾਗਤ ਹੈ। ਦੋਸਤੋ, ਇਸ ਵੇਲੇ ਅਸੀਂ amritsar ਦੇ ਸੁਲਤਾਨਵਿੰਡ ਨਹਿਰ ਤੇ ਪਹੁੰਚੇ ਹੋਏ ਹਾਂ, ਜਿੱਥੇ ਕਿ ਬਹੁਤ ਜ਼ਿਆਦਾ ਗੰਦਗੀ ਜਿਹੜੀ ਆ ਉਹ ਦਿਖਾਈ ਦੇ ਰਹੀ ਆ। ਤਾਂ ਇਸ ਗੰਦਗੀ ਦੀ ਸਫਾਈ ਜਿਹੜੀ ਆ ਉਹ ਕਰਵਾਈ ਜਾਣੀ ਆ। ਤਾਂ ਜਿਸ ਤੋਂ ਬਾਅਦ ਤੁਹਾਨੂੰ ਅਸੀਂ ਤਸਵੀਰ ਵੀ ਦਿਖਾ ਰਹੇ ਹਾਂ, ਤੁਸੀਂ ਵੇਖ ਸਕਦੇ ਹੋ ਕਿ ਇਸ ਨਹਿਰ ਦੇ ਸਭ ਤੋਂ ਮਾੜੇ ਹਾਲਾਤ ਹੋ ਚੁੱਕੇ ਨੇ। ਤਾਂ ਕਈ ਤਰ੍ਹਾਂ ਦੇ ਸਵਾਲ amritsar ਦੇ ਲੋਕਾਂ ਦੇ ਵੱਲੋਂ ਖੜੇ ਕਰ ਦਿੱਤੇ ਜਾ ਰਹੇ ਨੇ ਕਿ ਇਹ ਜੇਕਰ ਗੰਦਗੀ ਹੋਈ ਪਈ ਹੈ ਤਾਂ ਇਸ ਦੀ ਸਫਾਈ ਕਿਉਂ ਨਹੀਂ ਕਰਵਾਈ ਜਾ ਰਹੀ। ਤਾਂ ਜੇਕਰ ਅਸੀਂ ਗੱਲ ਕਰੀਏ ਡੇਰਾ ਬਾਬਾ ਕਸ਼ਮੀਰ ਸਿੰਘ ਪੁਰੀ ਵਾਲਿਆਂ ਦੀ, ਤਾਂ ਉਹਨਾਂ ਦੀ ਟੀਮ ਲਗਾਤਾਰ ਨਹਿਰ ਦੇ ਬਿਲਕੁਲ ਨਾਲ ਦੀ ਸਾਈਡ ਦੇ ਉੱਪਰ ਸੈਰ ਸਪਾਟੇ ਦੇ ਲਈ ਸਭ ਤੋਂ ਵਧੀਆ ਜਗ੍ਹਾ ਉਹਨਾਂ ਦੇ ਵੱਲੋਂ ਤਿਆਰ ਕੀਤੀ ਜਾ ਰਹੀ ਹੈ। ਤਾਂ ਗੱਲਬਾਤ ਵੀ ਕਰਦੇ ਹਾਂ। ਤਾਂ ਕੀ ਨਾਮ ਆ ਜੀ ਤੁਹਾਡਾ?
ਮੇਰਾ ਨਾਮ ਭਾਈ ਅਮਰਜੀਤ ਸਿੰਘ ਹੈ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ, ਕੀ ਕੀ ਹੁਣ ਤੱਕ ਜਿਹੜੇ ਨਹਿਰ ਦੇ ਆਲੇ ਦੁਆਲੇ ਦੇ ਕੰਮ ਹੋ ਚੁੱਕੇ ਨੇ?
ਬਸ ਤੁਸੀਂ ਦੇਖਿਆ ਹੀ ਅੱਜ ਤੋਂ ਤਿੰਨ ਚਾਰ ਸਾਲ ਪਹਿਲਾਂ ਇੱਥੋਂ ਦਾ ਕੀ ਹਾਲ ਸੀ, ਜਿੱਥੇ ਲੋਕਾਂ ਦਾ ਰਾਹ ਇੱਥੇ ਛੇ ਸੱਤ ਵਜੇ ਤੋਂ ਬਾਅਦ ਲੰਘਣਾ ਹੀ ਬੜਾ ਔਖਾ ਸੀ। ਪਰ ਮਹਾਂਪੁਰਸ਼ਾਂ ਜਦੋਂ ਬਾਹਰ ਅੰਦਰ ਜਾਂਦੇ ਆ, ਉਹਨਾਂ ਦਾ ਇੱਕ ਫੁਰਨਾ ਸੀ ਕਿ ਇੱਥੇ ਬਹੁਤ ਇੱਕ ਡ੍ਰੀਮ ਪ੍ਰੋਜੈਕਟ ਬਣਾਇਆ ਜਾਵੇ ਦੱਖਣੀ ਹਲਕੇ ਵਾਸਤੇ। ਇੱਥੋਂ ਦੱਖਣੀ ਹਲਕਾ ਨਹੀਂ, ਇੱਥੋਂ ਹੋਰ ਵੀ amritsar ਦੇ ਸ਼ਹਿਰ ਦੇ ਲੋਕ ਆਣ ਕੇ ਇੱਥੇ ਸੈਰਗਾਹ ਕਰਨ ਤੇ ਆਪਣੀ ਤੰਦਰੁਸਤੀ ਦਾ ਉਹ ਤੰਦਰੁਸਤੀ ਦਾ ਰਾਜ ਮਾਣਨ। ਤੇ ਮਹਾਂਪੁਰਸ਼ਾਂ ਨੇ ਇੱਕ ਦੋ ਢਾਈ ਸਾਲ ਪਹਿਲਾਂ ਆਪਣੀ ਇੱਕ ਗ੍ਰੀਨ ਬੈਲਟ ਦਾ ਪ੍ਰੋਜੈਕਟ ਸ਼ੁਰੂ ਕੀਤਾ ਸੀ, ਤੇ ਉਹ ਗੁਰੂ ਸਾਹਿਬ ਦੀ ਕਿਰਪਾ ਨਾਲ, ਸੰਗਤਾਂ ਦੇ ਸਹਿਯੋਗ ਨਾਲ ਇਹ ਆਪਾਂ ਸੁਲਤਾਨਵਿੰਡ ਚੌਂਕ ਤੱਕ ਆ ਗਏ ਆ। ਤੇ ਪਿੱਛੇ ਜੇ ਔਜਲਾ ਸਾਹਿਬ ਵੀ ਇੱਥੇ ਦੇਖਣ ਆਇਆ ਸੀ, ਸੈਰ ਕਰਨ ਆਇਆ ਸੀ, ਉਹਨਾਂ ਫਿਰ ਮਹਾਂਪੁਰਸ਼ਾਂ ਨੂੰ ਬੇਨਤੀ ਕੀਤੀ ਕਿ ਬਾਬਾ ਜੀ ਮੈਂ ਵੀ ਇਹਦੇ ਵਿੱਚ ਯੋਗਦਾਨ ਪਾਉਣਾ ਚਾਹੁੰਦਾ। ਫਿਰ ਉਹਨਾਂ ਵੀ ਆਪਣੇ ਫੰਡਾਂ ਚੋਂ ਇੱਥੇ ਆਪਣੇ ਠੇਕੇਦਾਰ ਰਾਹੀਂ ਇੱਥੇ ਸਾਨੂੰ ਸਮਾਨ ਦਿੱਤਾ ਵਾ, ਤੇ ਸਾਡੇ ਸਾਰੇ ਸਫਾਈ ਜਿਹੜੇ ਕੰਮਕਾਰ ਵਾਲੇ ਆ ਸਾਰੇ ਆ, ਭਾਈ ਹਰਦੀਪ ਸਿੰਘ ਇੱਥੇ ਮੈਨੇਜਰ ਬਾਬਾ ਜੀ ਨੇ ਲਾਏ ਆ, ਉਹ ਸਾਰਾ ਇੱਥੇ ਦੇਖ ਰੇਖ ਕਰਦੇ ਆ। ਤੇ ਪਿੱਛੇ ਜੇ ਜਿਹੜਾ ਨਹਿਰ ਬੰਦ ਹੋਈ ਆ, ਉਹਦੇ ਵਿੱਚ ਇੰਨਾ ਗੰਦ ਸੀ, ਟਿੱਪਰ ਅਸੀਂ ਘੱਟੋ ਘੱਟ ਇੱਥੇ ਸੌ ਟਿੱਪਰ ਜਿਹੜਾ ਭਰ ਭਰ ਕੇ ਨਾ ਬਾਹਰ ਕੱਢਿਆ ਵਾ। ਅਜੇ ਵੀ ਘੱਟੋ ਘੱਟ ਇੰਨਾ ਹੀ ਟਿੱਪਰ ਇਹਦੇ ਵਿੱਚ ਪਿਆ ਵਾ ਕਿ ਸਾਡੀਆਂ ਪੋਕ ਹੁਣ ਫੇਰ ਦੁਬਾਰਾ ਥੋੜਾ ਜਿਹਾ ਅੱਠਰੂਗਾ ਤੇ ਪੋਕ ਲੈਣਾ ਵਾੜਾਂਗੇ। ਤੇ ਫੇਰ ਸਾਰੇ ਪ੍ਰਸ਼ਾਸਨ ਦੇ, ਐਮਪੀ ਸਾਹਿਬ ਦੇ, ਸਰਕਾਰਾਂ ਦੇ ਸਹਿਯੋਗ ਨਾਲ, ਸੰਗਤ ਦੇ ਸਹਿਯੋਗ ਨਾਲ, ਇਹ ਮਹਾਂਪੁਰਸ਼ਾਂ ਦਾ ਹਮੇਸ਼ਾ ਫੁਰਨਾ ਹੁੰਦਾ ਹੈ, ਜਿਹੜਾ ਕੰਮ ਕਰਨਾ ਪ੍ਰਸ਼ਾਸਨ ਦੇ ਸਹਿਯੋਗ ਨਾਲ ਕੀਤਾ ਜਾਵੇ, ਉਹਦੇ ਨਾਲ ਸਾਨੂੰ ਹੋਰ ਇੱਕ।
ਤੇ ਜੇਕਰ ਅਸੀਂ ਗੱਲ ਕਰੀਏ tarn taran ਰੋਡ ਦੀ ਨਹਿਰ ਦੀ ਜਿਹੜੀ ਆ ਸ਼ੁਰੂਆਤ ਕੀਤੀ ਗਈ ਸੀ, ਤਾਂ ਹੁਣ ਕੰਮ ਕਿੱਥੋਂ ਤੱਕ ਪਹੁੰਚ ਚੁੱਕਾ ਜੀ ਇਹ?
ਕੰਮ ਇਹ ਨਹਿਰ ਤੋਂ, ਚਾਟੀਵਿੰਡ ਨਹਿਰ ਤੋਂ ਸ਼ੁਰੂ ਹੋਇਆ ਸੀ, ਗੁਰੂ ਸਾਹਿਬ ਦੀ ਕਿਰਪਾ ਨਾਲ ਢਾਈ ਕਿਲੋਮੀਟਰ ਦਾ ਤਕਰੀਬਨ ਏਰੀਆ ਆਪਾਂ ਸੁਲਤਾਨਵਿੰਡ ਚੌਂਕ ਤੇ ਪਹੁੰਚ ਚੁੱਕੇ ਹਾਂ।
ਤਾਂ ਹੁਣ ਅੱਗੇ ਕਿੰਨਾ ਟਾਈਮ ਲੱਗੇਗਾ ਜੀ ਇਹ ਪੂਰਾ ਕੰਪਲੀਟ ਹੋਣ ਤੇ ਕੰਮ ਜਿਹੜਾ ਚੱਲ ਰਿਹਾ?
ਇਹਦਾ ਕੋਈ ਟਾਈਮ ਪੀਰੀਅਡ ਨਹੀਂ ਅਸੀਂ ਰੱਖਿਆ, ਕਿਉਂਕਿ ਇੱਕ ਸੇਵਾ ਦਾ ਕੰਮ ਆ।
ਹਾਂਜੀ ਹਾਂਜੀ
ਅਸੀਂ ਸਾਡਾ ਮੇਨ ਕੰਮ ਹੁੰਦੇ ਕਾਰ ਸੇਵਾ ਦੇ, ਗੁਰਦੁਆਰਾ ਸਾਹਿਬ ਦੇ ਲੰਗਰਾਂ ਦੇ, ਹੋਰ ਕੰਮ ਹੁੰਦੇ ਆ ਪਾਰਕਿੰਗਾਂ ਦੇ। ਜਿੱਦਾਂ ਸ਼ਹੀਦਾਂ ਸਾਹਿਬ ਵੇਖੋ ਕਿੰਨੇ ਡੇਢ ਪੌਣੇ ਦੋ ਸੌ ਕਰੋੜ ਦਾ ਬਾਬਾ ਜੀ ਦਾ ਕੰਮ। ਤੇ ਇਹ ਇੱਕ ਮਨ ਦਾ ਫੁਰਮਾ ਕਿ ਇੱਕ ਲੋਕਾਂ ਵਾਸਤੇ ਇਹਨੂੰ ਚੀਜ਼ ਬਣਾਈ ਜਾਵੇ, ਪਰ ਜਿਹੜੀ ਬਣਾਵਾਂਗੇ ਉਹ ਆਉਣ ਵਾਲੇ ਪੰਜਾਹ ਸੌ ਸਾਲ ਤੱਕ ਉਦਾਂ ਦੀ ਐਕਟਿਕ ਨਾਲ ਅਸੀਂ ਮੇਨਟੇਨੈਂਸ ਵੀ ਕਰਦੇ ਬਾਬਾ ਜੀ। ਤੇ ਕੋਈ ਇਹ ਨਹੀਂ ਕਰਕੇ ਚੱਲ ਗਏ ਮੁੜ ਕੇ ਉਹ ਛੇ ਮਹੀਨੇ ਬਾਅਦ ਉਹ ਚੀਜ਼ ਨੂੰ ਕੋਈ ਪੁੱਛਣ ਵਾਲਾ ਨਹੀਂ ਹੋਏਗਾ।
ਤਾਂ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੀਆਂ ਟੀਮਾਂ ਦੇ ਵੱਲੋਂ ਇਹਦਾ ਧਿਆਨ ਵੀ ਰੱਖਿਆ ਜਾਏਗਾ ਪੂਰਾ?
ਬਿਲਕੁਲ ਨਹੀਂ ਰੱਖਿਆ ਜਾਏਗਾ, ਨਹੀਂ ਰੱਖਿਆ ਜਾ ਰਿਹਾ।
ਰੱਖਿਆ ਜਾ ਰਿਹਾ, ਪਹਿਰੇਦਾਰ ਲੱਗੇ ਆ, ਸਫਾਈ ਟੀਮਾਂ ਲੱਗੀਆਂ ਵਾ, ਝਾੜੂ ਵਾਲੇ ਲੱਗੇ ਆ, ਇਹ ਮਾਲੀ ਲੱਗੇ ਹੋਏ ਆ, ਇਹਨੂੰ ਪੂਰਾ ਧਿਆਨ ਦਿੱਤਾ ਜਾ ਰਿਹਾ।
ਤਾਂ ਜੇਕਰ ਅਸੀਂ ਨਹਿਰ ਦੀ ਗੱਲ ਕਰੀਏ ਤਾਂ ਨਹਿਰ ਦੇ ਵਿੱਚ ਜਿਹੜੀ ਦਰਬਾਰ ਸਾਹਿਬ ਨੂੰ ਹੰਸਲੀ ਦੇ ਰਾਹੀਂ ਪਾਣੀ ਜਾਂਦਾ, ਤਾਂ ਉਸ ਜਗ੍ਹਾ ਨੂੰ ਵੀ ਪੂਰਾ ਚੰਗੀ ਤਰੀਕੇ ਦੇ ਨਾਲ ਸਫਾਈ ਕੀਤੀ ਜਾਏਗੀ ਉਸ ਜਗ੍ਹਾ ਦੀ।
ਸਫਾਈ ਤੇ ਆਪਾਂ ਕਰਦੇ ਆ, ਇਹ ਨਹੀਂ ਨਹੀਂ ਕਰਦੇ ਸਫਾਈ, ਪਰ ਇਹ ਲੋਕਾਂ ਦਾ ਵੀ ਫਰਜ਼ ਬਣਦਾ ਨਾ ਕਿ ਇਹਦਾ ਸਹਿਯੋਗ ਦੇਣ। ਜਿੰਨਾ ਚਿਰ ਲੋਕ ਸਹਿਯੋਗ ਨਹੀਂ ਦੇਣਗੇ, ਅਸੀਂ ਇਕੱਲੇ ਕੁਝ ਨਹੀਂ ਕਰ ਸਕਦੇ। ਅਸੀਂ ਤੇ ਕਰ ਸਕਦੇ ਹਾਂ, ਲੇਕਿਨ ਸੁੱਟਣਾ ਉਹਨਾਂ ਨੇ ਆ। ਇੱਕ ਮਨ ਦੀ ਭਾਵਨਾ ਰੱਖਣ, ਅੰਦਰੋਂ ਗੁਰੂ ਸਾਹਿਬ ਨੂੰ ਪੂਜਣ, ਪਰਮਾਤਮਾ ਨੂੰ ਪੂਜਣ, ਰੱਬ ਨੂੰ ਪੂਜਣ, ਨਾ ਕਿ ਸਮੱਗਰੀਆਂ ਨਾਲ ਜ਼ਿਆਦਾ ਪੂਜਿਆ ਜਾਂਦਾ। ਬਾਕੀ ਉਹਨਾਂ ਦੀ ਕੀ ਆਸਥਾ ਵਾ ਅਸੀਂ ਕਹਿ ਨਹੀਂ ਸਕਦੇ, ਪਰ ਅਸੀਂ ਉਹਨਾਂ ਨੂੰ ਇਹੋ ਬੇਨਤੀ ਕਰਦੇ ਹਾਂ ਕਿ ਇਹਦਾ ਸਹਿਯੋਗ ਕਰੀਏ, ਆਪਣੇ ਆਲੇ ਦੁਆਲੇ ਨੂੰ, ਇਹਨੂੰ ਨਹਿਰ ਨੂੰ, ਪਵਨ ਗੁਰੂ ਪਾਣੀ ਪਿਤਾ ਹੈਗਾ ਵਾ। ਆਪਾਂ ਇਹ 'ਚ ਜੇ ਔਜਲਾ ਸਾਹਿਬ ਬਾਬਾ ਜੀ ਸਾਰੇ ਕੰਮ ਕਰਨ ਦੇ ਆ, ਸਰਕਾਰਾਂ ਕਰਨ ਦੀਆਂ, ਤੇ ਸਰਕਾਰਾਂ ਦਾ ਇਹਨੂੰ ਸੁੰਦਰ ਬਣਾਉਣ 'ਚ ਅਸੀਂ ਸਹਿਯੋਗ ਦਈਏ, ਕਿਉਂਕਿ ਇਹ ਸਾਡੀ ਨਹਿਰ ਆ। ਹੁਣ ਤੇ ਸਰਕਾਰ ਇਹਦੇ 'ਚ ਪਾਈਪਲਾਈਨ ਪਾ ਰਹੀ ਆ, ਇਹ ਸਾਨੂੰ ਪੀਣ ਵਾਸਤੇ ਪਾਣੀ ਮਿਲਣਾ ਵਾ। ਇਸ ਕਰਕੇ ਅਸੀਂ ਸਾਰਿਆਂ ਨੂੰ ਇਹੀ ਬੇਨਤੀ ਕਰਦੇ ਆ ਕਿ ਨਹਿਰ ਦਾ ਇਹਨੂੰ ਸੁੰਦਰਤਾ ਬਣਾਓ, ਆਪਣਾ ਏਰੀਆ ਖੂਬਸੂਰਤ ਬਣਾਓ। ਜਿੱਥੇ ਗ੍ਰੀਨ ਬੈਲਟ ਜਦੋਂ ਦੀ ਸ਼ੁਰੂ ਕੀਤੀ ਆ, ਆਲੇ ਦੁਆਲੇ ਪ੍ਰਾਪਰਟੀਆਂ ਦੇ ਰੇਟ ਵੱਧ ਗਏ ਆ। ਉਹ ਵੀ ਲੋਕੀ ਬੜੇ ਖੁਸ਼ ਆ ਕਿ ਇਹ ਸਾਡਾ ਸਿਸਟਮ ਮਹਾਂਪੁਰਸ਼ਾਂ ਨੇ ਜਾਂ ਸਰਕਾਰਾਂ ਨੇ ਰਲ ਕੇ ਕੀਤਾ। ਅਸੀਂ ਤੇ ਇਹੋ ਬੇਨਤੀ ਕਰਦੇ ਹਾਂ ਕਿ ਆਪਣੇ ਆਲੇ ਦੁਆਲੇ ਸਾਫ਼ ਕਰੀਏ, ਆਪਣੇ ਘਰਾਂ ਦਾ ਗੰਦ ਜਾਂ ਹੋਰ ਸਮੱਗਰੀ ਇੱਥੇ ਨਾ ਲਿਆ ਕੇ ਸੁੱਟੀਏ।
ਠੀਕ ਹੈ। ਤਾਂ ਤੁਸੀਂ ਵੇਖਿਆ ਕਿ ਅਸੀਂ ਗੱਲਬਾਤ ਕੀਤੀ ਆ, ਫਿਲਹਾਲ ਉਹਨਾਂ ਵੱਲੋਂ ਵੱਡੀ ਗੱਲ ਜਿਹੜੀ ਹੈ ਸ਼ਹਿਰ ਵਾਸੀਆਂ ਨੂੰ ਕਹੀ ਗਈ। ਉਹਨਾਂ ਦਾ ਕਹਿਣਾ ਹੈ ਕਿ ਜੇਕਰ ਤੁਸੀਂ ਸਮੱਗਰੀ ਸੁੱਟਦੇ ਪਏ ਹੋ ਤਾਂ ਇਸ ਜਗ੍ਹਾ ਦੇ ਉੱਪਰ ਤੁਹਾਡੇ ਵੱਲੋਂ ਆ ਕੇ ਨਾ ਸੁੱਟੀ ਜਾਵੇ। ਤਾਂ ਤੁਸੀਂ ਵੇਖ ਸਕਦੇ ਹੋ ਕਿ ਨਹਿਰ ਦੇ ਸਭ ਤੋਂ ਮਾੜੇ ਹਾਲਾਤ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕੀਤੀ ਹੈ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਚੰਗੀ ਤਸਵੀਰ ਵੀ ਜਲਦ ਤੁਹਾਡੇ ਨਾਲ ਸਾਂਝੀ ਕਰਾਂਗੇ। ਤਾਂ ਜੇਕਰ ਅਸੀਂ ਗੱਲ ਕਰੀਏ ਨਹਿਰ ਦੀ, ਤਾਂ ਨਹਿਰ ਦੇ ਵਿੱਚ ਜਿਹੜਾ ਬਹੁਤ ਸਾਰਾ ਗੰਦ ਜਿਹੜਾ ਲੋਕਾਂ ਦੇ ਵੱਲੋਂ ਇਸ ਨਹਿਰ ਦਾ, ਜਿਸ ਕਰਕੇ ਇਹ ਗੰਦਗੀ ਜਿਹੜੀ ਆ ਉਹ ਫੈਲੀ ਹੋਈ ਆ। ਤਾਂ ਬਾਬਾ ਜੀ ਦੇ ਵੱਲੋਂ ਅਪੀਲ ਕੀਤੀ ਗਈ ਆ ਕਿ ਜਿਹੜੇ ਸ਼ਹਿਰ ਵਾਸੀ ਨੇ ਉਹ ਇਸ ਤਰ੍ਹਾਂ ਦੇ ਕੰਮ ਆਉਣ ਵਾਲੇ ਸਮੇਂ ਦੇ ਵਿੱਚ ਦੁਬਾਰਾ ਨਾ ਕਰਨ, ਤਾਂ ਜੋ ਚੰਗੀ ਤਸਵੀਰ ਜਿਹੜੀ ਹੈ ਨਹਿਰ ਦੀ ਉਹ ਦਿਖਾਈ ਦੇ ਸਕੇ। ਤਾਂ ਅਸੀਂ ਲਗਾਤਾਰ ਗੱਲਬਾਤ ਜਾਰੀ ਰੱਖਾਂਗੇ। ਤਾਂ ਸੋਨੂੰ ਜੰਡਿਆਲਾ ਜੀ ਇੱਥੇ ਪਹੁੰਚੇ ਨੇ, ਤਾਂ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਵੀ ਅੱਜ ਨਹਿਰ ਦੇ ਉੱਪਰ ਪਹੁੰਚੇ ਹੋ, ਕਿਸ ਤਰ੍ਹਾਂ ਦੇ ਹਾਲਾਤ ਨੇ ਜੀ ਇੱਥੇ?
ਬਹੁਤ ਮਾੜੇ ਹਾਲਾਤ ਨੇ ਭਾਜੀ, ਇਹਦੇ ਤੇ ਅਸੀਂ ਪਹਿਲੇ ਦਿਨ ਤੋਂ ਹੀ ਰੌਲਾ ਪਾਉਣ ਡਏ ਆ। ਔਰ ਬਹੁਤ ਚੰਗੀ ਗੱਲ ਹੈ ਕਿ ਗੁਰੂ ਨਗਰੀ ਦੇ ਐਮਪੀ ਸਰਦਾਰ ਗੁਰਜੀਤ ਸਿੰਘ ਔਜਲਾ ਜਿਹੜੇ ਉਹਨਾਂ ਨੇ ਸਾਡੀ ਮੰਗ ਨੂੰ ਸੁਣ ਕੇ ਤੇ ਜਿਹੜਾ ਵਿਜ਼ਿਟ ਵੀ ਕੀਤਾ, ਉਹ ਦੂਜੀ ਵਾਰੀ ਇੱਥੇ ਵਿਜ਼ਿਟ ਕੀਤਾ ਔਰ ਇੱਥੇ ਬੜੀ ਚੰਗੀ ਇੱਕ ਸੇਵਾ ਕਰ ਰਿਹਾ ਬਾਬੇ ਭੂਰੀ ਵਾਲੇ, ਜਿਹੜਾ ਇੱਕ ਤੇ ਆਲਾ ਦੁਆਲਾ ਟਰੈਕ ਬਣਾਤਾ ਉਹਨਾਂ ਨੇ ਐਮਪੀ ਲੈਂਡ ਚੋਂ ਜਿਹੜਾ ਐਮਪੀ ਸਾਹਿਬ ਨੇ ਫੰਡ ਦਿੱਤਾ ਸੀਗਾ, ਤੇ ਕੁਝ ਜਿਹੜਾ ਹੋਰ ਵੀ ਇੱਥੇ ਸਰਕਾਰ ਵੱਲੋਂ ਜਿਹੜੀ ਸਾਫ਼ ਸਫਾਈ ਦਾ ਕੰਮ ਵੀ ਸ਼ੁਰੂ ਕਰਾਤਾ, ਵੀਹ ਲੱਖ ਤੇ ਅੱਸੀ ਹਜ਼ਾਰ ਰੁਪਈਆ ਮਨਰੇਗਾ ਵੱਲੋਂ ਜਿਹੜਾ ਮਨਜ਼ੂਰ ਕਰਾਤਾ। ਉਹ ਤਾਰਾਂ ਵਾਲੇ ਪੁਲ ਤੋਂ ਲੈ ਕੇ ਸਾਰੀ ਸ਼ਹਿਰ ਜਿਹੜੀ ਸਾਫ਼ ਹੋ ਜੂਗੀ, ਇੱਧਰ ਵੀ ਟਰੈਕ ਵਧੀਆ ਬਣ ਜੂ। ਪਰ ਬੜਾ ਵਧੀਆ ਕੀਤਾ ਜੋ ਐਮਪੀ ਸਾਹਿਬ ਨੇ ਉਪਰਾਲਾ ਕੀਤਾ। ਪਰ ਮੇਰੀ ਬੇਨਤੀ ਹੱਥ ਜੋੜ ਕੇ ਕਿ ਭਰਾਓ, ਇਹ ਗੁਰੂ ਨਗਰੀ ਦੀ ਜਿਹੜਾ ਇਤਿਹਾਸਕ ਨਹਿਰ ਹੈ, ਇਹਦੇ ਵਿੱਚ ਨਾ ਗੰਦਗੀ ਪਾਓ, ਕਿਉਂਕਿ ਇਹਦੇ ਨਾਲ ਸਾਡੇ ਸ਼ਹਿਰ ਦੀ ਛਵੀ ਖਰਾਬ ਹੁੰਦੀ ਆ। ਜਦੋਂ ਦੂਰੋਂ ਦੂਰੋਂ ਲੋਕ ਆਉਂਦੇ ਮੱਥਾ ਟੇਕਣ ਤੇ ਉਹਨੂੰ ਵੇਖ ਕੇ ਬੜੀ ਮਾੜੀ ਗੱਲ ਆ ਵੀ ਲੋਕ ਸੋਚਦੇ ਕਿ ਇੰਨੇ ਅੰਧ ਵਿਸ਼ਵਾਸ ਵਿੱਚ ਫਸੇ ਹੋਏ ਲੋਕ ਆ, ਇੱਥੇ ਵੇਖੋ, ਇਸ ਨਗਰੀ ਨਾਲ ਬਾਬਾ ਦੀਪ ਸਿੰਘ ਮਹਾਰਾਜ ਨੂੰ ਕਿੰਨਾ ਪਿਆਰ ਸੀਗਾ, ਉਹਨਾਂ ਨੇ ਆਪਣਾ ਸੀਸ ਭੇਟ ਕਰਤਾ ਸੀ, ਪਰ ਸਾਡੇ ਕੁਝ ਚੰਦ ਲੋਕ ਜਿਹੜਾ ਸਾਡੇ ਨਹਿਰ ਵਿੱਚ ਗੰਦਗੀ ਪਾ ਕੇ ਸਾਡੇ ਸ਼ਹਿਰ ਦਾ ਨਾਮ ਖਰਾਬ ਕਰਦੇ। ਮੇਰੀ ਹੱਥ ਜੋੜ ਕੇ ਬੇਨਤੀ ਉਹਨਾਂ ਨੂੰ ਵੀ ਭਰਾਓ, ਇੱਥੇ ਨਾ ਗੰਦਗੀ ਪਾਇਆ ਕਰੋ। ਔਰ ਮੇਰੀ ਮੀਡੀਆ ਵਾਲੇ ਵੀਰਾਂ ਨੂੰ ਬੇਨਤੀ ਆ ਕਿ ਭਰਾਓ, ਐਸੀਆਂ ਚੀਜ਼ਾਂ ਨੂੰ ਜਿਹੜਾ ਬੜਾਵਾ ਦਿਆ ਕਰੋ। ਸਾਡਾ ਸ਼ਹਿਰ ਜਿਹੜਾ ਸਮਾਰਟ ਸਿਟੀ ਅੰਡਰ ਆਉਂਦਾ ਵਾ, ਤੇ ਸਮਾਰਟ ਸਿਟੀ ਦੇ ਵਿੱਚ ਜਿਹੜਾ ਵਾ ਅਸੀਂ ਪਹਿਲ ਦੇ ਆਧਾਰ ਤੇ ਆਪੋ ਆਪਣਾ ਬਣਦਾ ਫਰਜ਼ ਅਦਾ ਕਰਿਆ ਕਰੀਏ। ਇੱਕ ਜ਼ਿੰਮੇਵਾਰ ਹੋਣ ਦੇ ਨਾਤੇ ਜਿਹੜਾ ਹਰ ਇੱਕ ਜਿੰਨਾ ਕੁ ਕੋਈ ਕਰ ਸਕਦਾ ਉਹ ਕਰਨਾ ਚਾਹੀਦਾ ਵਾ।
ਤਾਂ ਤੁਸੀਂ ਵੇਖਿਆ ਕਿ ਅਸੀਂ ਗੱਲਬਾਤ ਕੀਤੀ ਆ, ਫਿਲਹਾਲ ਉਹਨਾਂ ਦੇ ਵੱਲੋਂ ਵੀ ਇਹੀ ਗੱਲ ਕਹੀ ਗਈ ਹੈ ਕਿ ਜਿਹੜੇ amritsar ਦੇ ਲੋਕ ਨੇ ਉਹ ਆਪਣੇ amritsar ਨੂੰ ਗੰਦਾ ਨਾ ਕਰਨ। ਸਮਾਰਟ ਸਿਟੀ ਪ੍ਰੋਜੈਕਟ ਤਹਿਤ ਜਿਹੜੇ ਕੰਮ ਚੱਲਦੇ ਪਏ ਨੇ, ਗ੍ਰੀਨ ਬੈਲਟ ਦਾ ਕੰਮ ਚੱਲਦਾ ਪਿਆ, ਤਾਂ ਉਸ ਨੂੰ ਜੇਕਰ ਸਾਫ਼ ਸੁਥਰਾ ਬਣਾਇਆ ਜਾ ਰਿਹਾ ਤਾਂ ਤੁਹਾਡੇ ਲਈ ਹੀ ਇਹ ਸਭ ਕੁਝ ਕੀਤਾ ਜਾ ਰਿਹਾ। ਜੇਕਰ ਤੁਸੀਂ ਇਸ ਤਰ੍ਹਾਂ ਕੂੜਾ ਇਹਦੇ ਵਿੱਚ ਸੁੱਟੋਗੇ ਤਾਂ ਸਭ ਤੋਂ ਮਾੜੀ ਤਸਵੀਰ ਸਾਡੇ amritsar ਦੀ ਹੀ ਦਿਖਾਈ ਦੇਗੀ। ਤਾਂ ਜੇਕਰ ਅਸੀਂ ਤੁਹਾਡੇ ਨਾਲ ਤਸਵੀਰ ਸਾਂਝੀ ਕਰੀਏ ਤਾਂ ਪਹਿਲਾਂ ਇਸ ਜਗ੍ਹਾ ਦੇ ਉੱਪਰ ਕੋਈ ਵੀ ਆਉਣ ਨੂੰ ਤਿਆਰ ਨਹੀਂ ਸੀ ਹੁੰਦਾ। ਤਾਂ ਜੇਕਰ ਅਸੀਂ ਗੱਲ ਕਰੀਏ ਗ੍ਰੀਨ ਬੈਲਟ ਜਦੋਂ ਦੀ ਤਿਆਰ ਹੋਈ ਹੈ ਤਾਂ ਵੱਡੀ ਗਿਣਤੀ ਦੇ ਵਿੱਚ ਰਾਤ ਦੇ ਟਾਈਮ ਵੀ ਲੋਕ ਇਸ ਜਗ੍ਹਾ ਦੇ ਉੱਪਰ ਸੈਰ ਕਰਨ ਦੇ ਲਈ ਪਹੁੰਚਦੇ ਨੇ। ਤਾਂ ਜੇਕਰ ਅਸੀਂ ਗੱਲ ਕਰੀਏ ਦਰਖਤਾਂ ਦੀ ਤਾਂ ਦਰਖਤ ਇੱਥੇ ਇੰਨੇ ਜ਼ਿਆਦਾ ਸੀ ਕਿ ਦੂਸਰੀ ਸਾਈਡ ਦੀ ਤਸਵੀਰ ਹੀ ਨਹੀਂ ਸੀ ਦਿਖਾਈ ਦਿੰਦੀ। ਤਾਂ ਜੇਕਰ ਅਸੀਂ ਗੱਲ ਕਰੀਏ ਡੇਰਾ ਬਾਬਾ ਕਸ਼ਮੀਰ ਸਿੰਘ ਪੁਰੀ ਵਾਲਿਆਂ ਦੀ ਟੀਮ ਦੀ, ਤਾਂ ਉਹਨਾਂ ਦੇ ਵੱਲੋਂ ਜਿਹੜੇ ਖਰਾਬ ਦਰਖਤ ਹੋ ਚੁੱਕੇ ਸੀ ਤਾਂ ਉਹਨਾਂ ਨੂੰ ਵੱਢ ਦਿੱਤਾ ਗਿਆ, ਤਾਂ ਜਿਹੜੇ ਚੰਗੇ ਦਰਖਤ ਨੇ ਉਹਨਾਂ ਦੇ ਉੱਪਰ ਨੰਬਰ ਲਗਾ ਦਿੱਤੇ ਗਏ ਨੇ ਤਾਂ ਜੋ ਇਸ ਦਰਖਤ ਨੂੰ ਨਾ ਤੋੜਿਆ ਜਾਵੇ ਤਾਂ ਨਾ ਹੀ ਇਸ ਦੇ ਨਾਲ ਕੋਈ ਛੇੜਖਾਨੀ ਕੀਤੀ ਜਾਵੇ। ਤਾਂ ਉਸ ਨੂੰ ਲੈ ਕੇ ਚੰਗੇ ਜਿਹੜੇ ਕੰਮ ਨੇ ਲਗਾਤਾਰ ਪਿਛਲੇ ਕਾਫੀ ਸਮੇਂ ਤੋਂ ਕੀਤੇ ਜਾ ਰਹੇ ਨੇ। ਤਾਂ ਜੇਕਰ ਅਸੀਂ ਗੱਲ ਕਰੀਏ ਚਾਟੀਵਿੰਡ ਪੁਲ ਤੋਂ ਲੈ ਕੇ ਹੁਣ ਤੱਕ ਸੁਲਤਾਨਵਿੰਡ ਨਹਿਰ ਤੱਕ ਜਿਹੜਾ ਇਹ ਗ੍ਰੀਨ ਬੈਲਟ ਦਾ ਕੰਮ ਆ ਉਹ ਪਹੁੰਚ ਚੁੱਕਾ, ਜਿਸ ਤੋਂ ਬਾਅਦ ਅੱਜ ਗੁਰਜੀਤ ਸਿੰਘ ਔਜਲਾ ਵੀ ਇੱਥੇ ਪਹੁੰਚੇ ਹੋਏ ਨੇ, ਕਿਉਂਕਿ ਨਹਿਰ ਦੇ ਹਾਲਾਤ ਸਭ ਤੋਂ ਮਾੜੇ ਹੋ ਚੁੱਕੇ ਸੀ। ਤਾਂ ਜਿਹੜਾ ਕੂੜਾ ਉਸ ਨੂੰ ਲੈ ਕੇ ਕਈ ਤਰ੍ਹਾਂ ਦੇ ਸਵਾਲ ਖੜੇ ਹੋ ਰਹੇ ਸੀ ਕਿ ਆਖਰਕਾਰ ਇਸ ਨਹਿਰ ਦੀ ਸਫਾਈ ਕਿਉਂ ਨਹੀਂ ਕਰਾਈ ਜਾ ਰਹੀ। ਤਾਂ ਜੇਕਰ ਅਸੀਂ ਗੱਲ ਕਰੀਏ ਆਮ ਆਦਮੀ ਪਾਰਟੀ ਦੇ ਵਿਧਾਇਕ ਇੰਦਰਬੀਰ ਸਿੰਘ ਨਿੱਝਰ, ਉਹ ਵੀ ਆਪਣੀ ਟੀਮ ਦੇ ਨਾਲ ਚਾਟੀਵਿੰਡ ਪੁਲ ਦੇ ਉੱਪਰ ਪਹੁੰਚੇ ਤਾਂ ਉਹਨਾਂ ਨੇ ਵੇਖੇ ਨਹਿਰ ਦੇ ਸਭ ਤੋਂ ਮਾੜੇ ਹਾਲਾਤ ਹੋ ਚੁੱਕੇ ਸੀ, ਤਾਂ ਬਹੁਤ ਜ਼ਿਆਦਾ ਸਮੈਲ ਜਿਹੜੀ ਉਹ ਲਗਾਤਾਰ ਆ ਰਹੀ ਸੀ, ਤਾਂ amritsar ਦੇ ਲੋਕ ਲਗਾਤਾਰ ਪਰੇਸ਼ਾਨ ਦਿਖਾਈ ਦੇ ਰਹੇ ਸੀ। ਤਾਂ ਉਹਨਾਂ ਦੇ ਵੱਲੋਂ ਲਗਾਤਾਰ ਕਮੈਂਟਾਂ ਦੇ ਵਿੱਚ ਕਈ ਤਰ੍ਹਾਂ ਦੇ ਸਵਾਲ ਖੜੇ ਕੀਤੇ ਜਾ ਰਹੇ ਸੀ ਕਿ ਇੱਥੋਂ ਇੰਨੇ ਵਿਧਾਇਕ ਹੋਣ ਦੇ ਬਾਵਜੂਦ ਵੀ ਲਗਾਤਾਰ ਇਸ ਤਰ੍ਹਾਂ ਦੇ ਕੰਮ ਕਿਉਂ ਨਹੀਂ ਹੋ ਪਾ ਰਹੇ। ਤਾਂ ਜਿਸ ਨੂੰ ਲੈ ਕੇ ਹੁਣ ਜਿਹੜੇ ਪ੍ਰਸ਼ਾਸਨ ਤੇ ਹੋਰ ਵੀ ਜਿਹੜੇ ਅਧਿਕਾਰੀ ਨੇ ਜਾਂ ਫਿਰ ਲੀਡਰ ਨੇ ਉਹ ਜਾਗੇ ਨੇ, ਤਾਂ ਅੱਜ ਇੱਥੇ ਪਹੁੰਚੇ ਹੋਏ ਨੇ, ਜਿਨ੍ਹਾਂ ਦੀ ਤਸਵੀਰ ਪੂਰੀ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ ਕਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ। ਤਾਂ ਇਸ ਜਗ੍ਹਾ ਦੀ ਤਸਵੀਰ ਜਿਹੜੀ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ, ਤਾਂ ਇਹ ਅਜੇ ਜਗ੍ਹਾ ਕੱਚੀ ਦਿਖਾਈ ਦੇ ਰਹੀ ਹੈ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਸ ਸਾਈਡਾਂ ਦੇ ਉੱਪਰ ਵੀ ਜਿਹੜਾ ਕੰਮ ਆ ਉਹ ਜਲਦ ਹੀ ਸ਼ੁਰੂ ਕਰ ਦਿੱਤਾ ਜਾਏਗਾ। ਗ੍ਰੀਨ ਬੈਲਟ ਨੂੰ ਲੈ ਕੇ ਇਸ ਜਗ੍ਹਾ ਦੀ ਤਸਵੀਰ ਜਿਹੜੀ ਆ ਆਉਣ ਵਾਲੇ ਸਮੇਂ ਦੇ ਵਿੱਚ ਵਧੀਆ ਦਿਖਾਈ ਦੇਗੀ। ਤਾਂ ਜੇਕਰ ਅਸੀਂ ਅੱਜ ਦੀ ਗੱਲ ਕਰੀਏ ਤਾਂ ਇਸ ਨੂੰ ਬਣਾਉਣ ਦੇ ਵਿੱਚ ਕਾਫੀ ਸਮਾਂ ਜ਼ਰੂਰ ਲੱਗ ਸਕਦਾ ਹੈ, ਪਰ ਆਉਣ ਵਾਲੇ ਸਮੇਂ ਦੇ ਵਿੱਚ ਇਹ ਸੈਰ ਕਰਨ ਦੇ ਲਈ ਵਧੀਆ ਜਿਹੜੀ ਜਗ੍ਹਾ ਵਾ ਗ੍ਰੀਨ ਬੈਲਟ ਦੀ ਬਣਾਈ ਜਾਏਗੀ। ਜਿਸ ਤਰ੍ਹਾਂ ਪਰਲੀ ਸਾਈਡ ਦੇ ਉੱਪਰ ਇੱਕ ਤਸਵੀਰ ਵਧੀਆ ਦਿਖਾਈ ਦੇ ਰਹੀ ਆ। ਤਾਂ ਜੇਕਰ ਅਸੀਂ ਗੱਲ ਕਰੀਏ ਸਾਹਮਣੇ ਇੱਕ ਗੇਟ ਵੀ ਜਿਹੜਾ ਤਿਆਰ ਹੋ ਰਿਹਾ, ਤਾਂ ਉਸ ਦੇ ਉੱਪਰ ਕਾਰੀਗਰਾਂ ਦੇ ਵੱਲੋਂ ਲਗਾਤਾਰ ਜਿਹੜਾ ਪੇਂਟ ਕਰਨ ਦਾ ਕੰਮ ਆ ਉਹ ਕੀਤਾ ਜਾ ਰਿਹਾ, ਜਿਸ ਦੀ ਤਸਵੀਰ ਸਾਂਝੀ ਕਰਦੇ ਪਏ। ਤਾਂ ਉਸ ਤਰੀਕੇ ਦੇ ਗੇਟ ਜਿਹੜੇ ਨੇ ਇਸ ਸਾਈਡ ਦੇ ਉੱਪਰ ਵੀ ਜਿਹੜੇ ਬਣਾਏ ਜਾਣਗੇ ਆਉਣ ਵਾਲੇ ਸਮੇਂ ਦੇ ਵਿੱਚ। ਤਾਂ ਜੇਕਰ ਅਸੀਂ ਗੱਲ ਕਰੀਏ ਤਾਂ ਸੁਲਤਾਨਵਿੰਡ ਗੇਟ ਤੱਕ ਜਿਹੜਾ ਗ੍ਰੀਨ ਬੈਲਟ ਦਾ ਕੰਮ ਆ ਉਹ ਕੰਪਲੀਟ ਹੋ ਚੁੱਕਾ ਹੈ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਨਹਿਰ ਤੋਂ ਲੈ ਕੇ ਤਾਰਾਂ ਵਾਲੇ ਪੁਲ ਤੱਕ ਜਿਹੜਾ ਗ੍ਰੀਨ ਬੈਲਟ ਦਾ ਕੰਮ ਹੈ, ਇਸੇ ਤਰੀਕੇ ਦੇ ਨਾਲ ਜਾਰੀ ਰਹੇਗਾ। ਤਾਂ ਤੁਸੀਂ ਵੇਖ ਸਕਦੇ ਹੋ ਕਿ ਗੁਰਜੀਤ ਸਿੰਘ ਔਜਲਾ ਤਾਂ ਹੋਰ ਵੀ ਡੇਰਾ ਬਾਬਾ ਕਸ਼ਮੀਰ ਸਿੰਘ ਭੂਰੀ ਵਾਲਿਆਂ ਦੀ ਟੀਮ ਜਿਹੜੀ ਲਗਾਤਾਰ ਇੱਥੇ ਪਹੁੰਚੀ ਹੋਈ ਹੈ। ਤਾਂ ਜੇਕਰ ਅਸੀਂ ਗੱਲ ਕਰੀਏ, ਕਮੈਂਟ ਲਗਾਤਾਰ ਆ ਰਹੇ ਨੇ, ਤਾਂ ਤੁਸੀਂ ਵੇਖ ਸਕਦੇ ਹੋ ਕਿ ਪੰਕਜ ਸੇਠ ਹੋਣਾ ਦੇ ਵੱਲੋਂ ਕਮੈਂਟ ਕੀਤਾ ਗਿਆ ਕਿ ਫੁੱਲ ਸਮੱਗਰੀ ਲਈ ਜਗ੍ਹਾ ਬਣਾ ਕੇ ਮਸਲਾ ਹੱਲ ਕਰੋ, ਇਸ ਸਮੱਗਰੀ ਨਾਲ ਖਾਦ ਤੇ ਧੁੱਪ ਵੱਟੀ ਬਣਾਈ ਜਾ ਸਕਦੀ ਹੈ, ਇਸ ਵਾਲੇ ਦਾ ਉਪਰਾਲਾ ਕਰੋ। ਤਾਂ ਹੋਰ ਵੀ ਤੁਸੀਂ ਵੇਖ ਸਕਦੇ ਹੋ ਕਿ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਭਗਤਾਂ ਵਾਲਾ ਡੰਪ ਵੀ ਦਿਖਾਓ ਐਮਪੀ ਸਾਹਿਬ ਤੇ ਨਿੱਜਰ ਸਾਹਿਬ ਨੂੰ, ਉਹਨਾਂ ਦੇ ਵੱਲੋਂ ਲਗਾਤਾਰ ਅਪੀਲ ਕੀਤੀ ਜਾ ਰਹੀ ਹੈ। ਤਾਂ ਦੂਸਰਾ ਕਮੈਂਟ ਪ੍ਰਿੰਸ ਅਰੋੜਾ ਦੇ ਵੱਲੋਂ ਕੀਤਾ ਗਿਆ, ਉਹਨਾਂ ਦਾ ਕਹਿਣਾ ਹੈ ਕਿ ਡੰਪ ਜਿਹੜੇ ਅੰਮ੍ਰਿਤਸਰ ਦੇ ਵਿੱਚ ਬਣੇ ਹੋਏ ਨੇ, ਉਹਨਾਂ ਨੂੰ ਲੈ ਕੇ ਕਈ ਤਰ੍ਹਾਂ ਦੇ ਸਵਾਲ ਪਹਿਲਾਂ ਵੀ ਖੜੇ ਹੋ ਚੁੱਕੇ ਸੀ ਕਿ ਆਖਰਕਾਰ ਜਿਹੜੇ ਡੰਪ ਨੇ ਇਹਨਾਂ ਨੂੰ ਚੁੱਕਿਆ ਕਿਉਂ ਨਹੀਂ ਜਾ ਰਿਹਾ। ਤਾਂ ਕਾਫੀ ਲੰਬਾ ਸਮਾਂ ਹੋ ਚੁੱਕਾ। ਭਗਤਾਂ ਵਾਲੇ ਡੰਪ ਦੀ ਗੱਲ ਜਿਹੜੀ ਪ੍ਰਿੰਸ ਅਰੋੜਾ ਹੋਣਾ ਦੇ ਵੱਲੋਂ ਕੀਤੀ ਗਈ ਆ, ਤਾਂ ਉਸ ਨੂੰ ਲੈ ਕੇ ਡੰਪ ਜਿਹੜਾ ਵਾ ਉਹ ਹਜੇ ਤੱਕ ਨਹੀਂ ਚੁੱਕਿਆ ਗਿਆ। ਫਿਲਹਾਲ ਉਸ ਡੰਪ ਦੇ ਉੱਪਰ ਹਜੇ ਵੀ ਜਿਹੜਾ ਕੰਮ ਆ ਉਹ ਚੱਲਦਾ ਪਿਆ। ਤਾਂ ਜੇਕਰ ਅਸੀਂ ਗੱਲ ਕਰੀਏ ਤਾਂ ਉਸ ਜਗ੍ਹਾ ਦੇ ਉੱਪਰ ਜਿੰਨਾ ਕੂੜਾ ਪਿਆ ਹੋਇਆ ਤਾਂ ਉਸ ਦੀ ਖਾਦ ਜਿਹੜੀ ਆ ਉਹ ਤਿਆਰ ਕੀਤੀ ਜਾ ਰਹੀ ਆ। ਤਾਂ ਤੁਸੀਂ ਵੇਖ ਸਕਦੇ ਹੋ ਕਿ ਨਹਿਰ ਦੇ ਵਿੱਚ ਵੀ ਜਿਹੜਾ ਕੂੜਾ ਵਾ ਉਹ ਜਲਦ ਤੋਂ ਜਲਦ ਕੱਢਣ ਦੀ ਕੋਸ਼ਿਸ਼ ਜਿਹੜੀ ਕੀਤੀ ਜਾ ਰਹੀ ਆ। ਤਾਂ ਅਸੀਂ ਬਾਬਾ ਜੀ ਦੇ ਨਾਲ ਗੱਲਬਾਤ ਕੀਤੀ, ਉਹਨਾਂ ਦਾ ਕਹਿਣਾ ਕਿ ਸੌ ਟਿੱਪਰ ਜਿਹੜਾ ਵਾ ਉਹ ਗੰਦਗੀ ਦਾ ਉਹ ਬਾਹਰ ਕੱਢ ਚੁੱਕੇ ਨੇ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਜਿਹੜੇ ਟਿੱਪਰ ਨੇ ਇਸੇ ਤਰੀਕੇ ਦੇ ਨਾਲ ਹੀ ਉਹਨਾਂ ਦੇ ਗੰਦਗੀ ਦੇ ਬਾਹਰ ਕੱਢੇ ਜਾਣਗੇ। ਤਾਂ ਸਭ ਤੋਂ ਮਾੜੀ ਤਸਵੀਰ ਤੁਹਾਡੇ ਨਾਲ ਨਹਿਰ ਦੀ ਸਾਂਝੀ ਕਰ ਦਿੰਦੇ ਹਾਂ। ਤਾਂ ਤੁਸੀਂ ਵੀ ਸ਼ਹਿਰ ਵਾਸੀਆਂ ਨੂੰ ਅਪੀਲ ਵੀ ਹੈ ਕਿ ਇਸ ਤਰ੍ਹਾਂ ਦਾ ਕੂੜਾ ਉਹ ਆਉਣ ਵਾਲੇ ਸਮੇਂ ਦੇ ਵਿੱਚ ਦੁਬਾਰਾ ਇਸ ਜਗ੍ਹਾ ਦੇ ਉੱਪਰ ਨਾ ਸੁੱਟਣ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਨਹਿਰ ਦੇ ਵਿੱਚ ਇਸ ਤਰ੍ਹਾਂ ਦੀ ਗੰਦਗੀ ਦੀ ਮਾੜੀ ਤਸਵੀਰ ਆ ਉਹ ਨਾ ਦਿਖਾਈ ਦੇਵੇ। ਤਾਂ ਤੁਸੀਂ ਵੇਖ ਸਕਦੇ ਹੋ ਕਿ ਪੂਰੀ ਤਸਵੀਰ ਲਗਾਤਾਰ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ। ਤਾਂ ਵੱਡੀ ਗਿਣਤੀ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਗ੍ਰੀਨ ਬੈਲਟ ਦਾ ਜਿਹੜਾ ਕੰਮ ਚੱਲਦਾ ਪਿਆ, ਤਾਂ ਉਸ ਦੇ ਵਿੱਚ ਕਾਰੀਗਰ ਜਿਹੜੇ ਨੇ ਉਹ ਕੰਮ ਕਰਦੇ ਹੋਏ ਦਿਖਾਈ ਦੇ ਰਹੇ ਨੇ। ਤਾਂ ਉਹਨਾਂ ਦੇ ਵੱਲੋਂ ਸਾਈਡਾਂ ਤੇ ਜਿਹੜੀਆਂ ਗ੍ਰਿਲਾਂ ਲਗਾਈਆਂ ਜਾ ਰਹੀਆਂ ਨੇ, ਤਾਂ ਨਾਲ ਦੇ ਨਾਲ ਗੇਟ ਬਣਾਏ ਜਾ ਰਹੇ ਨੇ, ਪੇਂਟ ਵੀ ਕੀਤਾ ਜਾ ਰਿਹਾ। ਤਾਂ ਸੜਕ ਜਿਹੜੀ ਆ ਕੱਚੀ ਸੀ, ਤਾਂ ਉਹਦੇ ਉੱਪਰ ਟਾਈਲਾਂ ਲਗਾ ਕੇ ਇਸ ਜਗ੍ਹਾ ਨੂੰ ਖੂਬਸੂਰਤ ਕਰਨ ਦਾ ਜਿਹੜਾ ਕੰਮ ਆ ਉਹ ਕੀਤਾ ਜਾ ਰਿਹਾ, ਜਿਸ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕੀਤੀ ਆ। ਤਾਂ ਤੁਸੀਂ ਵੇਖ ਸਕਦੇ ਹੋ ਕਿ ਇੱਥੇ ਹੁਣ ਅਸੀਂ ਗੱਲਬਾਤ ਵੀ ਕਰਾਂਗੇ। ਤਾਂ ਗੁਰਜੀਤ ਸਿੰਘ ਔਜਲਾ ਨਹਿਰ ਦੇ ਉੱਪਰ ਪਹੁੰਚੇ ਹੋਏ ਨੇ, ਬਾਬਾ ਜੀ ਦੇ ਨਾਲ ਲਗਾਤਾਰ ਗੱਲਬਾਤ ਕਰਦੇ ਪਏ ਨੇ। ਤਾਂ ਪੂਰੇ ਕੰਮ ਕਿਸ ਤਰ੍ਹਾਂ ਹੋਣਗੇ, ਤਾਂ ਉਸ ਨੂੰ ਲੈ ਕੇ ਲਗਾਤਾਰ ਗੱਲਬਾਤ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਤਾਂ ਗੱਲਬਾਤ ਵੀ ਕਰਦੇ ਹਾਂ। ਤਾਂ ਸਰ, ਕੀ ਕਹਿਣਾ ਚਾਹੁੰਦੇ ਹੋ, ਨਹਿਰ ਦੇ ਉੱਪਰ ਅੱਜ ਤੁਸੀਂ ਪਹੁੰਚੇ ਹੋ, ਸਭ ਤੋਂ ਮਾੜੇ ਹਾਲਾਤ ਹੋਏ ਪਏ ਨੇ?
ਦੇਖੋ, ਇਹ ਜਿਹੜੀ ਨਹਿਰ ਹੈ ਨਾ, ਇਹ ਸਾਹਿਬ ਇਹ ਬੜੇ ਚਿਰ ਦਾ ਇਹ ਸਾਡੇ ਧਿਆਨ 'ਚ ਸੀ ਪ੍ਰੋਜੈਕਟ, ਕਿਉਂਕਿ ਜਦੋਂ ਮੈਂ ਇੱਕ ਵਾਰੀ ਕਰਤਾਰਪੁਰ ਸਾਹਿਬ ਪਾਕਿਸਤਾਨ ਗਿਆ, ਮੈਂ ਉੱਥੇ ਦੇਖਿਆ ਕਿ ਉੱਥੋਂ ਦੀ ਜਿਹੜੀ ਨਹਿਰ ਹੈ ਨਾ ਕਰਤਾਰ ਲਾਹੌਰ ਦੇ ਬਾਹਰ, ਉਹ ਬੜੀ ਸਾਫ਼ ਸੁਥਰੀ ਸੀ। ਮੈਂ ਜਦੋਂ ਕਰਤਾਰਪੁਰ ਸਾਹਿਬ ਦੀ ਜਦੋਂ ਨੀਂਹ ਪੱਥਰ ਰੱਖਿਆ ਸੀ, ਉਦੋਂ ਮੈਂ ਗਿਆ ਸੀ। ਉਦੋਂ ਮੇਰੇ ਧਿਆਨ 'ਚ ਮੈਂ ਰੁਕ ਕੇ ਵੇਖਿਆ, ਮੈਂ ਸਾਡੇ ਵੀ ਹੋ ਸਕਦੇ, ਪਰ ਕਈ ਵਾਰੀ ਚੀਜ਼ਾਂ ਧਿਆਨ 'ਚ ਰਹਿ ਜਾਂਦੀਆਂ। ਸਾਡੇ ਸੋਨੂ ਜੀ, ਇਹਨਾਂ ਨੇ ਇੱਕ ਦਿਨ ਖਬਰ ਲਾਈ, ਤੁਹਾਡੇ ਮੀਡੀਆ ਮੀਡੀਆ ਰਾਹੀਂ ਚੱਲੀ, ਉਹ ਮੇਰੇ ਧਿਆਨ 'ਚ ਉਦੋਂ ਦੇ ਅਸੀਂ ਇਹਦੇ ਸਿਰ ਪਰ ਹੋਏ ਆ। ਇਹਦੀ ਸਫਾਈ ਮੁਹਿੰਮ ਦਾ ਚਲਾਇਆ ਪ੍ਰਸ਼ਾਸਨ ਵੱਲੋਂ, ਇਹਦੇ ਬਈ ਵੀਹ ਲੱਖ ਰੁਪਏ ਦੇ ਕਰੀਬ ਇਹਦਾ ਮਨਰੇਗਾ ਤੋਂ ਜਿਹੜਾ ਬਜਟ ਆ ਉਹ ਬਣਿਆ ਹੈ। ਉਹ ਬਜਟ ਦੇ ਨਾਲ ਨਾਲ ਮਹਾਂਪੁਰਸ਼ਾਂ ਨੇ ਇੱਥੇ ਪੋਕਲੇਨ ਲਾ ਕੇ ਸੰਤ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲੇ, ਕਾਰ ਸੇਵਾ ਵਾਲੇ, ਉਹਨਾਂ ਨੇ ਸਾਰਾ ਹੀ ਇਹ ਗੰਦ ਜਿਹੜਾ ਇਹਦੇ ਚੋਂ ਸੌ ਦੇ ਕਰੀਬ ਕਢਾਇਆ, ਜੇ ਹੋਰ ਨਿਕਲਣਾ ਹੈ, ਅਜੇ ਤੇ ਸ਼ੁਰੂਆਤ ਹੋਈ ਹੈ।
ਹਾਂਜੀ ਹਾਂਜੀ।
ਸੋ ਇਹ ਸਾਰਾ ਇਹਨੂੰ ਇਹਨੂੰ ਸਫਾਈ ਕਰਨਾ ਹੈ। ਸੋ ਇਹ ਸਫਾਈ ਮੁਹਿੰਮ ਦਾ ਜਾਇਜ਼ਾ ਲੈਣ ਪਹੁੰਚੇ ਆ। ਉੱਥੇ ਜਿਹੜਾ ਗ੍ਰੀਨ ਬੈਲਟ ਬਣ ਰਹੀ ਹੈ, ਜਿਹੜਾ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲਿਆਂ ਦਾ ਡ੍ਰੀਮ ਪ੍ਰੋਜੈਕਟ ਹੈ, ਉਹਦਾ ਵੀ ਜਾਇਜ਼ਾ ਲਿਆ ਹੈ ਅਸੀਂ, ਕਿਉਂਕਿ ਜਦੋਂ ਮੈਂ ਉਹਨਾਂ ਨੂੰ ਬਣਾਉਂਦੇ ਦੇਖਿਆ ਸੀ ਤੇ ਮੈਂ ਉਹਨਾਂ ਨੂੰ ਚਾਹੁੰਦਾ, ਮੈਂ ਉਹਨਾਂ ਨੂੰ ਬੇਨਤੀ ਕੀਤੀ ਕਿ ਬਾਬਾ ਜੀ ਅਸੀਂ ਵੀ ਹਿੱਸਾ ਪਾਉਣਾ ਚਾਹੁੰਦੇ ਇਹਦੇ 'ਚ, ਕਿਉਂਕਿ ਕੰਮ ਪੈਸੇ ਦਾ ਬਹੁਤ ਪੈਸੇ ਲੱਗਦੇ ਨੇ।
ਹਾਂਜੀ ਹਾਂਜੀ।
ਸੋ ਐਮਪੀ ਲੈਡ ਤੋਂ ਅਸੀਂ ਕਰੀਬ ਨੱਬੇ ਲੱਖ ਰੁਪਈਆ ਇਹਦੇ ਲਈ ਅਪਰੂਵ ਕੀਤਾ, ਜਿਹਦੇ ਤੋਂ ਵੀਹ ਪੱਚੀ ਲੱਖ ਰੁਪਈਆ ਇਹਨਾਂ ਨੂੰ ਆਇਆ ਹੈ। ਬਾਕੀ ਅਸੀਂ ਜਿਹੜਾ ਦੂਜਾ ਬੰਨਾ ਆ, ਜਿਹੜਾ ਸ਼ਹਿਰ ਵਾਲਾ ਬੰਨਾ ਨਹਿਰ ਦਾ, ਇਹਨੂੰ ਪੱਕਾ ਕਰਨ ਜਾ ਰਹੇ ਹਾਂ। ਫਿਲਹਾਲ ਕੋਟਮਿੱਤ ਸਿੰਘ ਵਾਲਾ ਜਿਹੜਾ ਪੁਲ ਹੈ, ਜਿਹੜਾ tarn taran ਰੋਡ ਦਾ, ਉੱਥੋਂ ਲੈ ਕੇ ਤੇ ਸੁਲਤਾਨਵਿੰਡ ਰੋਡ ਦਾ ਪੁਲ ਹੈ, ਇਹਦੇ ਵਿੱਚ ਬਣ ਰਹੇਗੀ। ਇਸ ਤੋਂ ਬਾਅਦ ਜਿਹੜਾ ਅਗਲਾ ਸਾਡਾ ਪੜਾਅ ਆ, ਉਹ ਸੁਲਤਾਨਵਿੰਡ ਪੁਲ ਤੋਂ ਲੈ ਕੇ ਬੱਲੇ ਤਾਰਾਂ ਵਾਲਾ ਪੁਲ ਹੋਏਗਾ, ਫਿਰ ਨੈਕਸਟ ਪੜਾਅ ਬੱਲੇ ਵਾਲਾ ਪੁਲ ਹੋਏਗਾ, ਕਿਉਂਕਿ ਇਸ ਏਰੀਏ ਦੇ ਵਿੱਚ ਕੋਈ ਸੈਰਗਾਹ ਹੈ ਨਹੀਂਗੀ, ਕਿਉਂਕਿ ਨਾ ਪਾਰਕ ਨੇ, ਅਨਪਲੈਨਡ ਏਰੀਆ ਹੈ, ਪੁਰਾਣਾ ਵਸਿਆ ਹੈ, ਬਹੁਤ ਛੋਟੇ ਛੋਟੇ ਘਰ ਨੇ ਤੇ ਛੋਟੀਆਂ ਛੋਟੀਆਂ ਗਲੀਆਂ ਨੇ। ਮੈਂ ਚਾਹੁੰਦਾ ਕਿ ਜਿਹੜਾ ਅੱਜ ਸੈਰ ਹੈ ਉਹ ਹਰ ਇੱਕ ਸਿਹਤਮੰਦ ਦਿਮਾਗ, ਸਿਹਤਮੰਦ ਸਰੀਰ ਵਾਸਤੇ ਸੈਰ ਦਾ ਹੋਣਾ ਬਹੁਤ ਜ਼ਰੂਰੀ ਹੈ। ਸੋ ਉਸੇ ਕਰਕੇ ਅਸੀਂ ਇਸ ਵਿਜ਼ਨ ਨੂੰ ਲੈ ਕੇ ਇਹਦੇ ਦੋਹੀਂ ਪੱਖੀ ਦੋਵਾਂ ਸਾਈਡਾਂ ਦੇ ਉੱਤੇ ਸੈਰਗਾਹ ਬਣਾ ਰਹੇ ਹਾਂ। ਔਰ ਇਸ ਤੋਂ ਬਾਅਦ ਜਿਹੜਾ ਨੈਕਸਟ ਪ੍ਰੋਜੈਕਟ ਹੈ ਸਾਡਾ ਤੁੰਗ ਢਾਬ ਡਰੇਨ ਦਾ ਹੈ, ਜਿੱਥੇ ਪੋਲੂਸ਼ਨ ਦਾ ਕੰਮ ਸਰਕਾਰ ਨੇ ਇਹਨੂੰ ਠੀਕ ਕਰਕੇ ਦੇਣਾ, ਉਹਦਾ ਪ੍ਰੋਜੈਕਟ ਬਣਾਉਣਾ ਹੈ, ਜਿਹੜਾ ਉਹਦੀ ਦੋਹੀਂ ਬੰਨੀ ਜਿੱਥੇ ਜਿੱਥੇ ਜਗ੍ਹਾ ਹੋਈ ਅਸੀਂ ਸੈਰਗਾਹ ਉੱਥੇ ਵੀ ਬਣਾ ਕੇ ਦੇਣੀ ਹੈ। ਬਾਬਾ ਜੀ ਨਾਲ ਮੇਰੀ ਗੱਲ ਹੋ ਗਈ, ਕਿਉਂਕਿ ਮਹਾਂਪੁਰਸ਼ਾਂ ਦੇ ਰਾਹੀਂ ਜਿਹੜਾ ਪੈਸਾ ਲੱਗਦਾ, ਜਿੱਥੇ ਤੇ ਸਾਡੇ ਵਾਲੇ ਪੈਸੇ ਪੂਰੇ ਲੱਗ ਜਾਂਦੇ ਆ, ਜਿਹੜੇ ਠੇਕੇਦਾਰ ਆ ਉਹ ਉਹ ਇਹਨਾਂ ਦੇ ਆਖੇ ਲੱਗ ਕੇ ਪੂਰਾ ਪੈਸਾ ਲਾਉਂਦੇ ਨੇ, ਔਰ ਇਹ ਆਪ ਉਹ ਜਿੱਥੇ ਘਟ ਜਾਂਦਾ ਇਹ ਸੰਗਤ, ਕਿਉਂਕਿ ਇਹ ਵੱਡਾ ਘਰ ਆ, ਇਹ ਇੱਥੇ ਕੋਈ ਕਮੀ ਨਹੀਂ ਕਿ ਜਿਹਨੂੰ ਵੀ ਕਹਿ ਦਿੰਦੇ ਆ, ਔਰ ਉਹ ਇਹ ਆਪ ਵੀ ਉਹ 'ਚ ਪੈਸਾ ਲਾ ਦਿੰਦੇ ਆ।
ਹਾਂਜੀ ਹਾਂਜੀ।
ਔਰ ਆਪ ਨੇ ਆਪਣੀ ਕੁਆਲਿਟੀ ਵਰਕ ਦੀ ਸਭ ਤੋਂ ਵੱਡੀ ਚੀਜ਼ ਹੈ, ਜਿਹੜਾ ਵੀ ਮੈਂ ਸ਼ਹਿਰ ਵਾਸੀਆਂ ਨੂੰ ਕਹੂੰਗਾ ਆ ਕੇ ਵੇਖੋ, ਜਿਹੜਾ ਤਾਰਾਂ ਵਾਲੇ ਪੁਲ ਤੋਂ ਲੈ ਕੇ ਸੁਲਤਾਨਵਿੰਡ ਰੋਡ ਤੱਕ ਜਿਹੜੀ ਸੈਰਗਾਹ ਬਣੀ ਆ, ਆ ਕੇ ਵੇਖੋ ਤੇ ਸਹੀ, ਤੁਹਾਨੂੰ ਪਤਾ ਲੱਗੇ ਕਿ ਜਿਹੜੇ ਦਸਾਂ ਨੌਵਾਂ ਦੀ ਕਿਰਤ ਆ, ਜਿਹੜਾ ਬੰਦਾ ਪਿਆਰ ਕਰਦਾ ਹੈ ਸ਼ਹਿਰ ਨੂੰ, ਜੇ ਉਹ ਕੰਮ ਕਰਦਾ ਹੈ ਆਪਣੇ ਹੱਥੀਂ ਤੇ ਕਿੱਡਾ ਵਧੀਆ ਕੰਮ ਹੁੰਦਾ ਹੈ।
ਤਾਂ ਸਰ, ਜੇਕਰ ਅਸੀਂ ਗੱਲ ਕਰੀਏ ਗ੍ਰੀਨ ਬੈਲਟ ਦੀ, ਗ੍ਰੀਨ ਬੈਲਟ ਦਾ ਕੰਮ ਬੜਾ ਵਧੀਆ ਚੱਲਦਾ ਪਿਆ, ਤਾਂ ਰਾਤ ਨੂੰ ਇੱਥੇ ਬਹੁਤ ਰੌਣਕਾਂ ਲੱਗੀਆਂ ਹੁੰਦੀਆਂ ਨੇ। ਤੇ ਜੇਕਰ ਅਸੀਂ ਪੁਰਾਣੇ ਸਮੇਂ ਦੀ ਗੱਲ ਕਰੀਏ ਤਾਂ ਇਸ ਜਗ੍ਹਾ ਦੇ ਉੱਪਰ ਕੋਈ ਆਉਣ ਨੂੰ ਵੀ ਤਿਆਰ ਨਹੀਂ ਸੀ ਹੁੰਦਾ। ਤਾਂ ਪਰ ਜੇਕਰ ਅਸੀਂ ਗੱਲ ਕਰੀਏ ਨਹਿਰ ਦੀ, ਤਾਂ ਨਹਿਰ ਦੇ ਵਿੱਚ ਚਾਹੀਦਾ ਨੇ ਕਿ ਜਿਹੜੀ ਫੁੱਲ ਸਮੱਗਰੀ ਸੁੱਟਣ ਦੇ ਲਈ ਇੱਕ ਜਗ੍ਹਾ ਬਣਾ ਦੇਣੀ ਚਾਹੀਦੀ ਹੈ, ਕਿਉਂਕਿ ਲੋਕ ਜਦੋਂ ਸੁੱਟ ਕੇ ਜਾਂਦੇ ਨੇ ਕਿਸੇ ਨੂੰ ਪਤਾ ਹੀ ਨਹੀਂ ਲੱਗਦਾ।
ਜਿਹੜੀ ਫੁੱਲ ਸਮੱਗਰੀ ਹੈ, ਮੈਂ ਉਹਨਾਂ ਨੂੰ ਬੇਨਤੀ ਕਰੂੰਗਾ, ਮੈਂ ਤੁਹਾਡੇ ਮਾਧਿਅਮ ਰਾਹੀਂ ਸਮੁੱਚੇ ਮੰਦਰ ਕਮੇਟੀਆਂ ਨੂੰ, ਸਮੁੱਚੇ ਪੀਰਾਂ ਦੀਆਂ ਜਗ੍ਹਾ ਨੂੰ, ਸਮੁੱਚੇ ਗੁਰੂ ਘਰਾਂ ਨੂੰ, ਹਰ ਇੱਕ ਨੂੰ ਬੇਨਤੀ ਕਰਦਾ, ਖਾਸ ਕਰ ਫੁੱਲ ਜਿਹੜੇ ਆ, ਇਹ ਤੇ ਦੋ ਟੱਪ ਮਿੱਟੀ ਦੇ, ਕਿਤੇ ਹਰ ਘਰ 'ਚ ਮਿੱਟੀ ਦੀ ਜਗ੍ਹਾ ਹੁੰਦੀ ਆ, ਉਹ 'ਚ ਉਹ 'ਚ ਦੱਬ ਦੋ ਤੇ ਫੁੱਲ ਤੇ ਖਤਮ ਹੋ ਜਾਂਦੇ ਆ। ਲੋੜ ਕੀ ਤੁਹਾਨੂੰ ਚੱਲਦੇ ਪਾਣੀ 'ਚ ਪਾਉਣ ਦੀ? ਇੱਥੇ ਲੱਖਾਂ ਜੀਵ ਜੰਤੂ ਪਾਣੀ 'ਚ ਵੱਸਦੇ ਨੇ। ਇਹ ਨਹਿਰਾਂ 'ਚ ਜਿੱਥੇ ਬੰਦਿਆਂ ਦੇ ਬੰਦਿਆਂ ਨੇ ਪਾਣੀ ਪੀਣਾ, ਹੁਣ ਵੇਖੋ ਵੱਡਾ ਪ੍ਰੋਜੈਕਟ ਜਿਹੜਾ ਇੱਥੇ ਜਲ ਦਾ ਜਲ ਸਪਲਾਈ ਦਾ ਲੱਗ ਰਿਹਾ, ਤੇ ਬੰਦਿਆਂ ਪਾਣੀ ਪੀਣਾ ਹੈ, ਸਾਰੇ ਸ਼ਹਿਰ ਨੇ ਪਾਣੀ ਪੀਣਾ ਨਹਿਰ ਦਾ, ਜਿੱਥੇ ਉਹਨਾਂ ਪੀਣਾ ਉੱਥੇ ਜੀਵ ਜੰਤੂ ਨੇ ਵਿੱਚ ਵੱਸਦੇ ਨੇ।
ਹਾਂਜੀ ਹਾਂਜੀ।
ਸੋ ਇੱਕ ਤੇ ਉਹ ਸਾਰਿਆਂ ਨੂੰ ਬੇਨਤੀ ਕਰੋ ਕਿ ਮੈਂ ਕਮੇਟੀਆਂ ਨੂੰ ਕਹੂੰਗਾ ਕਿ ਇੱਥੇ ਨਾ ਪਾਉਣ ਨਹਿਰ 'ਚ ਜਾਂ ਚੱਲਦੇ ਪਾਣੀਆਂ 'ਚ ਗੰਦਾ ਇਹ ਨਾ ਪਾਉਣ ਕੋਈ ਵੀ ਚੀਜ਼ ਜਿਹੜੀ ਸਮੱਗਰੀ ਤੁਹਾਡੀ।
ਹਾਂਜੀ।
ਉਸ ਤੋਂ ਬਾਅਦ ਜੇ ਕੋਈ ਮਨਮਤ ਫੇਰ ਕਰੇਗਾ, ਫੇਰ ਸਖਤ ਕਾਨੂੰਨ ਅਪਣਾਵਾਂਗੇ। ਜਿਹੜਾ ਵੀ ਸਾਨੂੰ ਲੱਭ ਗਿਆ ਉੱਥੇ ਪਰਚਾ ਵੀ ਹੋਏਗਾ, ਉਹਨੂੰ ਜੇਲ੍ਹ ਵੀ ਹੋਏਗੀ, ਬਿਲਕੁਲ ਕੀਤੀ ਜਾਊਗੀ।
ਕਾਰਵਾਈ ਕੀਤੀ ਜਾਏਗੀ ਉਹਨਾਂ ਨਾਲ।
ਪਾਣੀ ਨਹੀਂ ਗੰਦਲੇ ਕਰਨ ਦੇਣੇ। ਕਿਸੇ ਦੀ ਮਨਮਤ ਹੈ, ਉਹ ਆਪਣੀ ਮਨਮਤ ਆਪਣੇ ਕੋਲ ਰੱਖੇ। ਅਸੀਂ ਸਮੁੱਚੇ ਜਿੱਥੇ ਇਨਸਾਨੀਅਤ ਦਾ ਭਲਾ ਕਰਨਾ, ਉੱਥੇ ਸਮੁੱਚੇ ਜਿਹੜੇ ਬੇਜ਼ਬਾਨੇ ਜੀਵ ਜੰਤੂ ਆ, ਉਹ ਵੀ ਸਾਡਾ ਫਰਜ਼ ਬਣਦਾ ਹੈ।
ਤਾਂ ਸਰ ਬਿਲਕੁਲ ਤੁਸੀਂ ਅੱਜ ਨਹਿਰ ਤੇ ਆਏ ਹੋ, ਇਸ ਦੀ ਆਵਾਜ਼ ਚੁੱਕੀ ਗਈ ਹੈ। ਤੇ ਜੇਕਰ ਅਸੀਂ ਗੱਲ ਕਰੀਏ, ਜਿਹੜੀ ਜਨਤਾ ਸਾਨੂੰ ਲਾਈਵ ਤੇ ਇਸ ਟਾਈਮ ਦੇਖ ਰਹੀ ਪਈ ਆ, ਉਹਨਾਂ ਦੇ ਵੱਲੋਂ ਕਮੈਂਟ ਕੀਤੇ ਗਏ ਨੇ, ਉਹ ਕਹਿੰਦੇ ਨੇ ਕਿ ਔਜਲਾ ਸਾਹਿਬ, ਭਗਤਾਂ ਵਾਲੇ ਡੰਪ ਦਾ ਵੀ ਜਾ ਕੇ ਇੱਕ ਵਾਰ ਉੱਥੇ ਜਾ ਕੇ ਤੁਹਾਡੇ ਵੱਲੋਂ ਦੌਰਾ ਦੌਰਾ ਕੀਤਾ ਜਾਵੇ, ਤਾਂ ਜੋ ਉੱਥੇ ਵੀ ਤੁਹਾਨੂੰ ਪਤਾ ਲੱਗ ਸਕੇ ਕਿ ਕਾਫੀ ਲੰਬੇ ਸਮੇਂ ਤੋਂ ਕੰਮ ਚੱਲਦਾ ਪਿਆ, ਕਿਉਂ ਨਹੀਂ ਹਜੇ ਤੱਕ ਹੋ ਪਾ ਰਿਹਾ।
ਬਿਲਕੁਲ ਉਹਨਾਂ ਦੇ ਕਮੈਂਟ ਬਿਲਕੁਲ ਠੀਕ, ਉਹ ਵੀ ਧਿਆਨ ਨਾਲ ਮੇਰੀ ਗੱਲ ਸੁਣ ਲੈਣ। ਦੇਖੋ, ਕੁਝ ਚੀਜ਼ਾਂ ਹੁੰਦੀਆਂ ਨੇ ਸਰਕਾਰਾਂ ਨੇ ਕਰਨੀਆਂ, ਜਿਹੜੇ ਜਿਹੜੇ ਮਤਲਬ ਸੌ ਕਰੋੜ ਦੋ ਸੌ ਕਰੋੜ ਦੇ ਪ੍ਰੋਜੈਕਟ ਲੱਗਣੇ, ਸਰਕਾਰ ਦਾ ਕੰਮ ਹੁੰਦਾ।
ਹਾਂਜੀ ਹਾਂਜੀ ਹਾਂਜੀ
ਸਾਡੀ ਸਰਕਾਰ ਨੇ ਵੀ ਨਹੀਂ ਕੀਤਾ, ਲੋਕਾਂ ਨੇ ਰੋਸ ਜਤਾਇਆ ਇਸ, ਪਹਿਲੀਆਂ ਸਰਕਾਰਾਂ ਨੇ ਵੀ ਨਹੀਂ ਕੀਤਾ। ਹੁਣ ਵੀ ਸਰਕਾਰ ਨੂੰ ਬੇਨਤੀ ਕਰਾਂਗੇ ਕਿ ਇਹਦਾ ਪ੍ਰੋਜੈਕਟ ਬਣਾਓ। ਮੈਂ ਤੇ ਸਰਕਾਰ ਨੂੰ ਬੇਨਤੀ ਕੀਤੀ ਸੀ ਕਿ ਤੁਸੀਂ ਦੋ ਤਿੰਨ ਸੌ ਕਿੱਲਾ ਜ਼ਮੀਨ ਲਓ, ਉਹਦੇ ਆਲੇ ਦੁਆਲੇ ਜੰਗਲ ਲਾਓ, ਸੈਂਟਰ 'ਤੇ ਇਹੋ ਜਿਹੇ ਪ੍ਰੋਜੈਕਟ ਲਾਓ ਤਾਂ ਕਿ ਕਿਸੇ ਨੂੰ ਕੋਈ ਹਾਰਮਫੁੱਲ ਹੋਵੇ ਹੀ ਨਾ, ਉਹ ਬੰਦਾ ਮਹਿਸੂਸ ਹੀ ਨਾ ਕਰੇ ਗਲਤ ਹੋ ਰਿਹਾ। ਪਰ ਅੱਜ ਮੈਂ ਲੋਕਾਂ ਨੂੰ ਵੀ ਬੇਨਤੀ ਕਰਨਾ ਚਾਹੂੰਗਾ ਕਿ ਜਦੋਂ ਕੋਈ ਪ੍ਰੋਜੈਕਟ ਲੱਗਣ ਦੀ ਵਾਰੀ ਆਉਂਦੀ, ਕੋਈ ਕਹਿੰਦਾ ਇੱਥੇ ਨਾ ਲਾਓ ਜੀ, ਇਹਨੂੰ ਕਿਤੇ ਹੋਰ ਲਾ ਲਓ। ਹੁਣ ਹੋਰ ਚੱਪੇ ਚੱਪੇ ਤੇ ਸਾਡੇ ਇੱਥੇ ਆਬਾਦੀ ਹੈ, ਲਾਓ ਕਿੱਥੇ? ਇਹਦੇ 'ਚ ਲੋਕ ਵੀ ਥੋੜਾ ਸਹਿਯੋਗ ਕਰਨ। ਉੱਥੇ ਸਰਕਾਰ ਨੂੰ ਬੇਨਤੀ ਹੈ ਕਿ ਸਰਕਾਰ ਇਹਨੂੰ ਕੰਪਲੀਟ ਕਰੇ। ਸਰਕਾਰ ਨੇ ਵਾਅਦਾ ਕੀਤਾ ਸੀ, ਅਸੀਂ ਉਹ ਵੀ ਕੀਤਾ ਸਾਹਿਬ ਸੀ, ਪਰ ਉਹ ਬੜਾ ਲੜਦੇ ਰਹੇ ਇਸ ਕੰਮ ਲਈ, ਨਹੀਂ ਹੋ ਸਕਿਆ। ਪਰ ਉਹਨਾਂ ਨੇ ਇਸ ਗੱਲ ਦਾ ਉਹਨਾਂ ਨੂੰ ਖੇਦ ਹੈ ਉਹਨਾਂ ਦੇ ਮਨ ਦੇ ਵਿੱਚ ਵੀ, ਔਰ ਸਾਡੇ ਮਨ 'ਚ ਵੀ ਇਹ ਖੇਦ ਆ। ਪਰ ਹੁਣ ਸਰਕਾਰ ਨੂੰ ਮੈਂ ਬੇਨਤੀ ਕਰੂੰਗਾ ਕਿ ਤੁਸੀਂ ਕੋਸ਼ਿਸ਼ ਕਰੋ, ਅਸੀਂ ਪੂਰਨ ਤੌਰ ਤੇ ਨਾਲ ਆ, ਅਸੀਂ ਵਿਜ਼ਿਟ ਕੀਤਾ ਹੈ, ਬਾਰ-ਬਾਰ ਵਿਜ਼ਿਟ ਕੀਤਾ ਹੈ, ਪਰ ਉਹਦਾ ਹੱਲ ਵੀ ਨਿਕਲਣਾ ਚਾਹੀਦਾ। ਉਹ ਆਵਾਜ਼ ਮੈਂ ਪਾਰਲੀਮੈਂਟ ਦੇ ਵਿੱਚ ਵੀ ਰੱਖੀ ਹੈ, ਪਾਰਲੀਮੈਂਟ ਵਿੱਚ ਵੀ ਇਹਦਾ ਨੋਟਿਸ ਲਿਆ ਗਿਆ ਹੈ, ਸਰਕਾਰ ਤੋਂ ਜਵਾਬ ਮੰਗਿਆ ਗਿਆ ਕਿ ਪੋਲੂਸ਼ਨ ਕਿਉਂ ਆ, ਸਾਡੇ ਗੁਰੂ ਘਰਾਂ ਦੇ ਸੰਗਮਰਮਰ ਖਰਾਬ ਹੋ ਰਹੇ ਨੇ, ਸੋਨਾ ਖਰਾਬ ਹੋ ਰਿਹਾ, ਉਸ ਤੋਂ ਵੱਧ ਸੋਨੇ ਸੰਗਮਰਮਰ ਤੋਂ ਕੀਮਤੀ ਜਾਨਾਂ ਜਿਹੜੀਆਂ ਨੇ ਉਹ ਜਾ ਰਹੀਆਂ ਨੇ। ਗਰਮੀਆਂ ਦੇ ਵਿੱਚ ਉੱਥੇ ਤੁਸੀਂ ਖਲੋ ਨਹੀਂ ਸਕਦੇ ਜਿੰਨਾ ਮੱਖੀ ਦਾ ਮੱਛਰ ਹੁੰਦਾ ਹੈ।
ਤਾਂ ਸਰ ਬਿਲਕੁਲ ਜੇਕਰ ਅਸੀਂ ਗੱਲ ਕਰੀਏ, ਇੱਥੇ ਗ੍ਰੀਨ ਬੈਲਟ ਦੇ ਕਾਰਨ ਜਿਹੜੇ ਘਰਾਂ ਦੇ ਰੇਟ ਵੱਧ ਚੁੱਕੇ ਨੇ। ਜੇਕਰ ਭਗਤਾਂ ਵਾਲੇ ਡੰਪ ਦੀ ਗੱਲ ਕਰੀਏ, ਉੱਥੇ ਘਰਾਂ ਦੇ ਰੇਟ ਹੀ ਘਟ ਗਏ ਨੇ, ਉਹ ਕਹਿੰਦੇ ਕਿ ਅਸੀਂ ਉਸ ਇਲਾਕੇ ਦੇ ਵਿੱਚ ਜਾਣਾ ਹੀ ਨਹੀਂ ਹੈ।
ਕੁਦਰਤੀ ਗੱਲ ਹੈ, ਜਿੱਥੇ ਕੋਈ ਇਹੋ ਜਿਹੀ ਬਦਬੂ ਹੋਊਗੀ, ਮਾੜੇ ਹਾਲਾਤ ਹੋਣਗੇ, ਕੌਣ ਰਹਿਣਾ ਚਾਹੁੰਦਾ? ਉਹਦੇ ਮਜਬੂਰੀ ਬਸ ਲੋਕ ਰਹਿ ਰਹੇ ਨੇ। ਪਰ ਮੈਂ ਇਹੀ ਗੱਲ ਮੈਂ ਸਰਕਾਰ ਨੂੰ ਬੇਨਤੀ ਕਰਦਾ, ਅਸੀਂ ਹੁਣ ਮੁੱਖ ਮੰਤਰੀ ਸਾਹਿਬ ਨੂੰ ਮੈਂ ਮਿਲੂੰਗਾ ਵੀ ਇਹਦੇ ਵਾਸਤੇ ਕਿ ਇਹਦੇ ਵਾਸਤੇ ਤੁਸੀਂ ਉਚੇਚਾ ਕੋਸ਼ਿਸ਼ ਕਰੋ। ਮੈਂ ਲੋਕਾਂ ਨੂੰ ਵੀ ਕਹਿਣਾ ਚਾਹੁੰਦਾ ਕਿ ਜਿਹੜੇ ਨਵੇਂ ਪ੍ਰੋਜੈਕਟ ਆਏ ਨੇ ਕੂੜਾ ਸਾਂਭਣ ਵਾਲੇ, ਉਹ ਕੋਈ ਬਦਬੂ ਨਹੀਂ ਫੈਲਾਉਂਦੇ, ਉਹਦੇ ਨਾਲੋਂ ਨਾਲ ਕੰਪੈਕਟ ਕਰਕੇ ਖਤਮ ਕਰੀ ਜਾਂਦੇ ਆ। ਹੁਣ ਜਦੋਂ ਕੋਈ ਪ੍ਰੋਜੈਕਟ ਲੱਗਣ ਦੀ ਗੱਲ ਆਉਂਦੀ, ਉਹ ਕਹਿੰਦੇ ਜੀ ਇੱਥੇ ਨਹੀਂ ਲੱਗਣ ਦੇਣਾ, ਇੱਥੋਂ ਇੱਥੇ ਇੱਥੋਂ ਚੁੱਕ ਕੇ ਬਾਹਰ ਲੈ ਜਾਓ। ਹੁਣ ਬਾਹਰ ਵਾਲਾ ਜਿੱਥੇ ਕੋਈ ਜਿੱਥੇ ਰੱਖੋਗੇ, ਕਿਉਂਕਿ ਹਰ ਜਗ੍ਹਾ ਜਾਂ ਤੇ ਜਾਂ ਤੇ ਮਤਲਬ ਮਾਲਕ ਕੋਲ ਆ ਤੇ ਜਾਂ ਸਰਕਾਰ ਕੋਲ ਜਗ੍ਹਾ ਹੀ ਕਿਤੇ ਨਹੀਂ ਹੈਗੀ ਵੀ ਸਰਕਾਰ ਕਹੇ ਜੀ ਇੱਥੇ ਲਾ ਲਓ। ਹੁਣ ਜਿੱਥੇ ਲੱਗੀ ਆ ਚੀਜ਼, ਜੇ ਉੱਥੇ ਉਹਨੂੰ ਕਰਨ ਦੇਣਗੇ ਤੇ ਉਹ ਮਤਲਬ ਸਹੀ। ਅੱਜ ਕੱਲ੍ਹ ਯੁੱਗ ਜਿਹੜਾ ਹੈ ਸਾਰ ਬਾਹਰ ਕਿਹੜੇ ਕੂੜੇ ਨਹੀਂ ਹੈਗੇ, ਡਿਵੈਲਪ ਕੰਟਰੀਆਂ 'ਚ ਕੂੜੇ ਵੀ ਹੈਗੇ, ਡੰਪ ਵੀ ਹੈਗੇ, ਸਭ ਕੁਝ ਹੈਗੇ, ਉਹਦਾ ਸੰਭਾਲ ਸੰਭਾਲ ਸਹੀ ਕਰਨਾ ਚਾਹੀਦਾ। ਸੋ ਉਹਦੇ ਵਾਸਤੇ ਸਰਕਾਰ ਨੂੰ ਜ਼ਰੂਰ ਬੇਨਤੀ ਕਰਾਂਗੇ। ਤੁੰਗਢਾਬ ਡਰੇਨ ਦਾ ਪ੍ਰੋਜੈਕਟ ਜਿਹੜਾ ਬਣਿਆ, ਹੁਣ ਉਹ ਸਵਾ ਸੌ ਕਰੋੜ ਦਾ ਪ੍ਰੋਜੈਕਟ ਬਣਿਆ ਹੈ, ਪਰ ਉਹਦੇ ਵਿੱਚ ਵੀ ਮੈਂ ਇੱਕ ਆਬਜੈਕਸ਼ਨ ਇਹ ਕੀਤਾ ਕਿ ਤੁਸੀਂ ਭਾਈ ਪਾਣੀ ਇੱਥੋਂ ਤੇ ਗਾਂਹ ਕੱਢ ਦਿਆਂਗੇ, ਅੱਗੇ ਫੇਰ ਬੰਦੇ ਰਹਿਣ ਡਏ ਨੇ, ਇੱਥੋਂ ਕਿਲੋਮੀਟਰ ਬਾਅਦ ਫੇਰ ਬੰਦੇ ਰਹਿ ਰਹੇ ਆ, ਸਾਡਾ ਸਾਡਾ ਤੇ ਸਾਫ਼ ਹੋ ਗਿਆ।
ਹਾਂਜੀ।
ਉਹ ਮੈਂ ਸਰਕਾਰ ਨੂੰ ਕਿਹਾ ਕਿ ਉੱਥੇ ਕੋਈ ਟਰੀਟਮੈਂਟ ਪਲਾਂਟ ਲਾਓ, ਸੀਵਰੇਜ ਟਰੀਟਮੈਂਟ ਪਲਾਂਟ ਉੱਥੇ ਵੀ ਲਾਓ ਤਾਂ ਕਿ ਉਹ ਪਾਣੀ ਸਾਫ਼ ਹੋ ਕੇ ਗਾਂਹ ਜਾ ਸਕੇ। ਕਿਉਂਕਿ ਜਿੱਥੇ ਮੈਂ
ਜਿਵੇਂ ਤਾਰਾਂ ਵਾਲੇ ਤਾਰਾਂ ਵਾਲੇ ਪੁਲ ਦੇ ਉੱਪਰ ਹੰਸਲੀ ਦੇ ਉੱਪਰ ਵੀ ਜਿਹੜਾ ਪ੍ਰੋਜੈਕਟ ਲਗਾਇਆ ਗਿਆ ਬਾਬਾ ਜੀ ਦੇ ਵੱਲੋਂ, ਜਿਹੜਾ ਦਰਬਾਰ ਸਾਹਿਬ ਨੂੰ ਪਾਣੀ ਜਾਂਦਾ।
ਜੀ ਹਾਂ, ਉੱਥੇ ਵੀ ਲੱਗਾ, ਉਹ ਤੇ ਪੁਰਾਣਾ ਲੱਗਾ ਹੈ, ਉਹ ਤੇ ਹੰਸਲੀ ਤੋਂ ਪਾਣੀ ਬਹੁਤ ਪੁਰਾਣਾ ਜਾਂਦਾ ਹੈ।
ਹਾਂਜੀ ਹਾਂਜੀ
ਉਹਦੀ ਵੀ ਸਫਾਈ ਦਾ ਬਹੁਤ ਬੁਰਾ ਬਾਰਾ ਮਾੜਾ ਹਾਲ ਹੈ। ਉਹਦਾ ਵੀ ਪ੍ਰੋਜੈਕਟ ਮੈਂ ਪਿੱਛੇ ਪੰਜ ਲੱਖ ਰੁਪਈਆ ਪਾਸ ਕੀਤਾ ਸੀ ਕਿ ਉਹ ਥੋੜਾ ਬਹੁਤਾ ਠੀਕ ਹੋ ਜੇ, ਪਰ ਉਹ ਮੈਂ ਮਹਾਂਪੁਰਸ਼ਾਂ ਨੂੰ ਵੀ ਬੇਨਤੀ ਕੀਤੀ ਹੈ ਬਾਬਾ ਭੂਰੀ ਵਾਲਿਆਂ ਨੂੰ ਕਿ ਤੁਸੀਂ ਵੀ ਉਹਨੂੰ ਵੀ ਲਓ, ਉਹਦਾ ਕੁਛ ਏਰੀਆ ਤੇ ਠੀਕ ਕਰੀਏ, ਕਿ ਜ਼ਿਆਦਾ ਨਹੀਂ ਹੋ ਸਕਦਾ ਕੋਈ ਮਤਲਬ ਹਜ਼ਾਰ ਫੁੱਟ ਦਾ ਤੇ ਇਹਨੂੰ ਠੀਕ ਕਰ ਦਈਏ, ਕਿਉਂਕਿ ਉਰਲਾ ਉਰਲਾ ਏਰੀਆ ਠੀਕ ਹੋ ਗਿਆ ਆ ਜਿੱਥੇ ਬਿਜਲੀ ਘਰ ਸੀ ਪੁਰਾਤਨ, ਉਹ ਵੀ ਏਰੀਆ ਅਸੀਂ ਠੀਕ ਕਰਨਾ ਹੈ।
ਤਾਂ ਸਰ, ਜੇਕਰ ਅਸੀਂ ਗੱਲ ਕਰੀਏ ਤਾਰਾਂ ਵਾਲੇ ਪੁਲ ਦੀ, ਉੱਥੇ ਲੱਗਦਾ ਨਾ ਕਿ ਸੀਸੀਟੀਵੀ ਕੈਮਰੇ ਲੱਗ ਜਾਣੇ ਚਾਹੀਦੇ ਆ ਤਾਂ ਜੋ ਜਿਹੜੇ ਲੋਕ ਨਹੀਂ ਹਟਦੇ ਉਹਨਾਂ ਦੀ ਤਸਵੀਰ ਉਸ ਕੈਮਰੇ ਦੇ ਵਿੱਚ ਆ ਸਕੇ।
ਸਮੁੱਚੇ ਕੈਮਰਿਆਂ ਦਾ ਪ੍ਰੋਜੈਕਟ ਜਿਹੜਾ ਉਹ ਪਾਸ ਹੋਇਆ ਪਿਆ ਸਮਾਰਟ ਸਿਟੀ ਦੇ ਤਹਿਤ, ਉਹ ਕਰੀਬ ਚਾਲੀ ਪਰਸੈਂਟ ਲੱਗ ਨੇ, ਸੱਠ ਪਰਸੈਂਟ ਲੱਗਣ ਵਾਲੇ ਰਹਿੰਦੇ ਨੇ। ਉਹ ਇਹਦਾ ਇਹਦਾ ਹਿੱਸਾ ਦੇਖੋ, ਜਿਹੜੀਆਂ ਟੈਕਨੀਕਲ ਫਾਲਟ ਹੈ ਉਹ ਕਿਤੇ ਵੀ ਪੈ ਸਕਦਾ ਛੋਟੇ ਵੀਰ, ਉਹਦੇ ਅਸੀਂ ਤੂੰ ਫੋਨ ਕਰ ਰਿਹਾ ਕਿਤੇ ਇਹਦਾ ਇਹਦਾ ਵੀ ਡਾਊਨ ਹੋ ਜਾਂਦਾ ਹੈ।
ਸਰਵਰ ਡਾਊਨ ਆ ਜਾਂਦਾ ਜੀ ਉਹਦਾ।
ਆਪਾਂ ਉਹਨਾਂ ਨੂੰ ਇੰਨਾ ਨਾ ਉਭਾਰੀਏ, ਲੱਗਣ ਨੂੰ ਉਭਾਰੀਏ। ਹਾਂ, ਚਲਾਉਣ 'ਚ ਕੋਈ ਦਿੱਕਤ ਕਰਦੇ ਆ, ਵਰਕ ਨਹੀਂ ਕਰ ਰਹੇ, ਫਿਰ ਆਪਾਂ ਉਹਦੇ ਤੇ ਗੱਲ ਕਰੀਏ, ਮੇਰਾ ਖਿਆਲ ਜ਼ਿਆਦਾ ਬੈਟਰ ਹੋਏਗੀ।
ਠੀਕ ਹੈ ਜੀ। ਤਾਂ ਤੁਸੀਂ ਵੇਖਿਆ ਕਿ ਅਸੀਂ ਗੱਲਬਾਤ ਕੀਤੀ ਗੁਰਜੀਤ ਸਿੰਘ ਔਜਲਾ, ਸ਼ਹਿਰ ਵਾਸੀਆਂ ਨੂੰ ਵੀ ਪੂਰਾ ਸਾਡਾ ਸਹਿਯੋਗ ਦੇਣਾ ਚਾਹੀਦਾ ਹੈ। ਤਾਂ ਜੇਕਰ ਅਸੀਂ ਗੱਲ ਕਰੀਏ, ਉਹਨਾਂ ਦਾ ਕਹਿਣਾ ਕਿ ਲਗਾਤਾਰ ਸਾਡੇ ਵੱਲੋਂ ਕੰਮ ਕੀਤੇ ਜਾਣਗੇ ਜਾ ਰਹੇ ਨੇ, ਤਾਂ ਜੇਕਰ ਸ਼ਹਿਰ ਵਾਸੀ ਹੀ ਉਹਨਾਂ ਦਾ ਸਾਥ ਨਾ ਦੇਣਗੇ ਤਾਂ ਇਸ ਨੂੰ ਲੈ ਕੇ ਇਸੇ ਤਰੀਕੇ ਦੀ ਜਿਹੜੀ ਤਸਵੀਰ ਆ ਉਹ ਲਗਾਤਾਰ ਦਿਖਾਈ ਦੇਗੀ। ਤਾਂ ਉਹਨਾਂ ਦੇ ਵੱਲੋਂ ਦੱਸਿਆ ਜਾ ਰਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਨਹਿਰ ਦੀ ਜਿਹੜੀ ਸਫਾਈ ਦਾ ਕੰਮ ਸ਼ੁਰੂ ਕੀਤਾ ਗਿਆ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਚੰਗੀ ਤਸਵੀਰ ਦਿਖਾਈ ਦੇਵੇਗੀ। ਤਾਂ ਜੇਕਰ ਲੋਕ ਨਹਿਰ ਦੇ ਵਿੱਚ ਗੰਦਾ ਕੂੜਾ ਸੁੱਟਣ ਤੋਂ ਬਾਅਦ ਨਹੀਂ ਆਏ ਤਾਂ ਉਹਨਾਂ ਦੇ ਉੱਪਰ ਸਖਤ ਕਾਰਵਾਈ ਕੀਤੀ ਜਾਵੇਗੀ। ਜਗਬਾਣੀ ਟੀਵੀ ਦੇ ਲਈ ਸਾਹਿਲ, amritsar.